ਤੁਹਾਨੂੰ ਜੋ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਖੁਦ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹਨਾਂ ਨੇ ਖੁਦ ਤੁਹਾਡੇ ਨਾਮ ਦੀ ਸਿਲੈਕਸ਼ਨ ਕੀਤੀ ਸੀ ਨਾ?
ਜੀ ਜੀ ਜੀ। ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਕੰਮ ਜ਼ਿਆਦਾ ਕਰਦੇ ਵੀ 20 20 25 25 ਸਾਲ ਹੋ ਗਏ ਵੀ ਸਾਡਾ ਬਹੁਤ ਗੁੱਟਾਂ 'ਚ ਲੜਾਈ ਵੀ ਹੁੰਦੀ ਸੀ। ਕੁਝ ਮੈਨੂੰ ਵੀ ਵਧਾਈਆਂ ਵੀ ਦਿੰਦੇ ਆ ਵੀ ਯਾਰ ਤੂੰ ਚੰਗਾ ਸਾਡੇ ਪਿੰਡ ਆਇਆ, ਵੀ ਸਾਡਾ ਤੂੰ ਸਾਰਾ ਪਿੰਡ ਹੀ ਇਕੱਠਾ ਕਰ ਦਿੱਤਾ ਨਾ।
ਤੇ ਜਿਵੇਂ ਤੁਹਾਡਾ YouTube ਦਾ ਸਫ਼ਰ ਜੋ ਹੈ ਉਹ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਅਚਾਨਕ ਤੁਸੀਂ ਇਹ ਕਿਵੇਂ ਸੋਚਿਆ ਕਿ ਤੁਹਾਨੂੰ ਸਿਆਸਤ 'ਚ ਵੀ ਆਉਣਾ ਚਾਹੀਦਾ ਹੈ?
ਸੋ ਅਸੀਂ ਇੱਕ ਕਹਿ ਲਓ ਵੀ ਖੇਤੀ ਦੇ ਨਾਲ ਜੁੜੇ ਹੋਏ ਆ, ਕਿਸਾਨੀ ਦੇ ਨਾਲ ਜੁੜੇ ਹੋਏ ਆ। ਸੋ ਅਸੀਂ ਉਹ ਆਪਣੇ ਹਲਕੇ ਦੀਆਂ ਜਾਂ ਕੋਈ ਵੀ ਜਿਹੜੀਆਂ ਸਰਕਾਰ ਦੀਆਂ ਕਮਜ਼ੋਰੀਆਂ ਸੀ, ਮੈਂ ਸ਼ੁਰੂ ਤੋਂ ਹੀ ਉਸ ਚੀਜ਼ ਦੇ ਖਿਲਾਫ ਹੀ ਰਿਹਾ ਸੀ। ਸੋ ਇਸ ਕਰਕੇ ਬਸ ਮੁੜਦੇ ਮੁੜਦੇ ਇੱਧਰ ਨੂੰ ਮੁੜਿਆ।
ਤੇ ਫਿਰ ਤੁਸੀਂ ਇਹ ਕਿਵੇਂ ਸੋਚਿਆ ਕਿ ਤੁਹਾਨੂੰ ਅਕਾਲੀ ਦਲ 'ਚ ਹੀ ਜਾਣਾ ਚਾਹੀਦਾ ਹੈ?
ਕਿ ਸਾਡੇ ਜਿੱਦਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਅਸੀਂ ਵੀ ਮਰ ਜਾਵਾਂਗੇ, ਵੀ ਸਾਡੀ ਉਂਗਲ ਹੋਰ ਕਿਤੇ ਜਾਂਦੀ ਨਹੀਂ।
ਜੋ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਤੇ ਜਦ 2022 ਦੀਆਂ ਚੋਣਾਂ ਹੋਈਆਂ ਸੀ ਉਸ ਵੇਲੇ ਇਹਨਾਂ ਦਾ ਇਹ ਸੀ ਕਿ ਸਾਨੂੰ ਇੱਕ ਮੌਕਾ ਜਿਹੜਾ ਉਹ ਦਿੱਤਾ ਜਾਵੇ।
ਉਹ ਵਾਕਈ ਸੱਚੇ ਸੀ, ਉਹ ਕਹਿੰਦੇ ਇੱਕ ਮੌਕਾ ਦੇ ਦਿਓ ਕਿਸੇ ਤਰ੍ਹਾਂ, ਇੱਕੋ ਜਿਹੀ ਹੱਥ ਖੜੇ ਕਰਾ ਦਿਆਂਗੇ, ਤੇ ਉਹ ਉਹਨਾਂ ਨੇ ਕਰਾ ਦਿੱਤੇ ਆ।
ਇੱਕ ਨਾ ਤੁਹਾਡੇ ਰੀਲਾਂ ਬਹੁਤ ਵਾਇਰਲ ਹੁੰਦੀਆਂ ਨੇ ਕਿ ਤੁਸੀਂ ਸੀਐਮ ਮਾਨ ਦੇ ਉੱਤੇ ਬਹੁਤ ਟਿੱਪਣੀਆਂ ਕਰਦੇ ਹੋ, ਤੇ ਤੁਹਾਡਾ ਇੱਕ ਜਿਹੜਾ ਟਰਾਲੀ ਵਾਲਾ ਬਿਆਨ ਹੈ ਨਾ, ਉਹ ਵੀ ਬਹੁਤ ਵਾਇਰਲ ਹੋਇਆ ਹੈ।
ਤੁਸੀਂ ਅੰਮ੍ਰਿਤਸਰ ਏਅਰਪੋਰਟ ਤੇ ਦੇਖ ਲਓ, ਅੰਮ੍ਰਿਤਸਰ ਏਅਰਪੋਰਟ ਤੇ ਉਤਰਦਿਆਂ ਸਾਰ 48,000 ਨੌਕਰੀ, 800 ਪਤਾ ਨਹੀਂ ਕਿੰਨੇ ਦਾ ਵਿਕਾਸ, ਉਰਾ ਪਰਾ। ਉਹ ਜਿੱਦਾਂ ਜਿੱਦਾਂ ਗਾਂਹ ਜਾਈ ਜਾਂਦੇ ਨਾ, ਏਅਰਪੋਰਟ ਨਿਕਲਦੇ ਬੜੇ ਬਹੁਤ ਕੰਮ ਲਿਖੇ ਆ। ਉਹ ਜਿੱਦਾਂ ਜਿੱਦਾਂ ਬੰਦਾ ਪਿੰਡ ਤੱਕ ਆਉਂਦਾ, ਸਾਰਾ ਰਿਜ਼ਲਟ ਸਾਹਮਣੇ ਆ ਜਾਂਦਾ।
ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਤੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਸੀਗੇ ਉਹਨਾਂ ਦਾ ਵੀ ਰੁਝਾਨ ਜਿਹੜਾ ਹੁਣ ਸਰਕਾਰੀ ਸਕੂਲਾਂ ਵੱਲ ਨੂੰ ਪੈ ਰਿਹਾ ਹੈ।
ਚਾਰ ਚਾਰ ਬਾਰ ਉੱਪਰ ਦੇ ਕੇ ਉਹਨਾਂ ਨੂੰ ਉੱਚੀਆਂ ਕਰਕੇ, ਰੰਗ ਕਰਕੇ ਇਦਾਂ ਸਕੂਲ ਨਹੀਂ ਬਣ ਜਾਂਦੇ।
ਹੂੰ ਹੂੰ
ਸਮਝ ਨਹੀਂ ਆਉਂਦੀ ਵੀ ਇਹ ਬੱਜਰੀ ਲਹਾ ਕੇ ਰੀਬਨ ਕੱਟੀ ਜਾਂਦੇ। ਸੋ ਉਹਨਾਂ ਨੇ ਬੰਬ ਸਿੱਟਣ ਵਾਲੀਆਂ ਸੜਕਾਂ ਕਿਹਾ ਸੀ, ਤੇ ਉਹ ਵੀ ਦੇਖ ਲਓ, ਉਹ ਕਿੰਨੇ ਚਿਰ ਦੀਆਂ ਸੜਕਾਂ ਬਣੀਆਂ ਹੋਈਆਂ, ਹਜੇ ਤੱਕ ਬੰਦੇ ਨੱਚਦੇ ਹੀ ਜਾਂਦੇ ਸੜਕਾਂ ਤੇ।
ਜੀ।
ਤੇ ਇਹਨਾਂ ਦੀਆਂ ਸੜਕਾਂ ਬਣੀਆਂ ਵਿੱਚ ਮੋਥਾ ਹਰਾ ਹੋ ਗਿਆ, ਘਾਹ ਹਰਾ ਹੋ ਗਿਆ, ਹਜੇ ਹੁਣ ਬਣੀਆਂ ਤਾਂ ਵੋਟਾਂ ਤੋਂ ਪਹਿਲਾਂ ਟੁੱਟ ਜਾਣੀਆਂ, ਦੇਖ ਲਿਓ
ਇੱਕ ਨਾ ਮੇਰਾ ਇਹ ਸਵਾਲ ਹੈ ਕਿ ਜਿਵੇਂ ਤੁਸੀਂ ਕਾਮੇਡੀ ਰੀਲਸ ਬਣਾਉਂਦੇ ਹੋ ਤੇ ਸਿਆਸਤ ਦੇ ਵਿੱਚ ਥੋੜਾ ਕੁ ਸੀਰੀਅਸ ਰਹਿਣਾ ਪੈਂਦਾ ਹੈ, ਤੇ ਤੁਹਾਡਾ ਉਹ ਕਾਮੇਡੀ ਤੋਂ ਸੀਰੀਅਸ ਵਾਲਾ ਮੋਡ ਕਿਵੇਂ ਔਨ ਹੁੰਦਾ ਹੈ?
ਜੀ। ਉਹ ਮੂਡ ਇਦਾਂ ਜੀ, ਲੋਕੀ ਮੈਂ ਜਦੋਂ ਜਾਂਦਾ ਨਾ, ਸੋ ਲੋਕ ਮੈਨੂੰ ਕਈ ਵਾਰੀ ਕਹਿੰਦੇ ਆ ਵੀ ਯਾਰ ਤੂੰ ਗੱਲਾਂ ਬਹੁਤ ਸਿਆਣੀਆਂ ਕਰਦਾ ਹੈ, ਵੀ ਆਪਣੇ ਪੰਜਾਬ ਬਾਰੇ ਤੂੰ ਕਿੰਨਾ ਵੀ ਸੋਚਦਾ ਜਾਂ ਗੱਲ ਕਰਦਾ ਆ, ਵੀ ਬੜੀ ਡੂੰਘੀ ਗੱਲ, ਪਰ ਨੈੱਟ ਤੇ ਤੂੰ ਹੋਰ ਹਿਸਾਬ ਦਾ ਹੈ।
ਹੂੰ
ਉਹ ਲੋਕ ਮੇਰੇ ਵੱਲ ਦੇਖ ਕੇ ਜਾਂਦੇ ਹੱਸਣ ਲੱਗ ਪੈਂਦੇ।
ਹੂੰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ RPD 24 ਦੇ ਨਾਲ ਤੇ ਮੈਂ ਹਾਂ ਨੇਹਾ। ਅੱਜ ਅਸੀਂ ਪਿੰਡ ਗੋਬਿੰਦਪੁਰ ਪਹੁੰਚੇ ਹਾਂ, ਜਿੱਥੇ ਕਿ ਯੂਟਿਊਬਰ ਤੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿਣ ਵਾਲੇ Avtar Nijjar ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਤੁਸੀਂ ਇਹਨਾਂ ਦੀਆਂ ਕਾਮੇਡੀ ਰੀਲਸ ਅਕਸਰ ਹੀ ਸੋਸ਼ਲ ਮੀਡੀਆ ਤੇ ਵੇਖੀਆਂ ਹੋਣੀਆਂ ਹੈ ਤੇ ਉਹਨਾਂ ਰੀਲਸ ਨੂੰ ਵੇਖ ਕੇ ਤੁਸੀਂ ਹੱਸਦੇ ਵੀ ਹੋਵੋਗੇ। ਪਰ ਹੁਣ Avtar Nijjar ਜੋ ਸਿਆਸਤ ਦੇ ਵਿੱਚ ਉਤਰ ਰਹੇ ਨੇ, ਇਸੇ ਬਾਬਤ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸਭ ਤੋਂ ਪਹਿਲਾਂ ਤਾਂ Avtar Nijjar ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਕੋਲ ਆਏ। ਸਾਰੇ ਦੋਸਤਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਹੈ?
ਹਾਂਜੀ ਠੀਕ ਹੈ ਜੀ, ਬਸ ਚੜ੍ਹਦੀ ਕਲਾ ਆ।
ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ?
ਹਾਂਜੀ, ਪੂਰੇ ਜ਼ੋਰਾਂ ਤੇ ਜੀ।
ਠੀਕ ਹੈ, ਤੇ ਤੁਹਾਨੂੰ ਜੋ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਖੁਦ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹਨਾਂ ਨੇ ਖੁਦ ਤੁਹਾਡੇ ਨਾਮ ਦੀ ਸਿਲੈਕਸ਼ਨ ਕੀਤੀ ਸੀ ਨਾ, ਤੇ ਇਹਦੇ ਉੱਤੇ ਤੁਸੀਂ ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਹਾਂਜੀ ਜੀ ਜੀ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਬਹੁਤ ਆਪਾਂ ਨੂੰ ਹੁਣ ਸਾਰਿਆਂ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਇੱਕ ਬੇਨਤੀ ਕਰਦੇ ਹਾਂ ਕਿ ਹੁਣ ਆਪਾਂ ਟਾਈਮ ਬਹੁਤ ਗਵਾ ਲਿਆ, ਵੀ ਹੁਣ ਆਪਾਂ ਪੰਜਾਬ ਦਾ ਜੇ ਸੋਚਦੇ ਹਾਂ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ, ਹੁਣ ਤੁਸੀਂ ਰੀਲਾਂ ਤੇ ਵੀ ਦੇਖ ਲਓ, ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਕੰਮ ਜ਼ਿਆਦਾ ਕਰਦੇ।
ਜੀ।
ਕਿਸੇ ਵੀ ਪੁੱਛ ਲਓ, ਹੁਣ ਇਹਨਾਂ ਨੂੰ ਸਵਾਲ ਕਰਦੇ ਆ ਵੀ ਤੁਸੀਂ ਕੀਤੇ, ਕਹਿੰਦੇ ਬਹੁਤ ਕੰਮ ਕੀਤੇ। ਉਹ ਜਦੋਂ ਕਹਿੰਦੇ ਵੀ ਕੀ ਕੀਤੇ, ਫੇਰ ਇਹਨਾਂ ਨੂੰ ਜਵਾਬ ਨਹੀਂ ਆਉਂਦਾ ਕੋਈ, ਕਿਉਂਕਿ ਬਾਦਲ ਸਾਹਿਬ ਦੇ ਇੰਨੇ ਕੁ ਕੰਮ ਕੀਤੇ ਹੋਏ ਆ, ਲੋਕ ਹੁਣ ਸਾਰੇ ਯਾਦ ਕਰਦੇ ਆ ਕਿ ਲੋਕ ਚਾਹੁੰਦੇ ਵੀ ਆ, ਲੋਕ ਸਿਆਣੇ ਵੀ ਹੋ ਗਏ। ਕੁਛ ਮੇਰੇ ਨਾਲ ਹੁਣ ਜਦੋਂ ਮੈਂ ਪਿੰਡਾਂ 'ਚ ਵਿਚਰਦਾ, ਤਕਰੀਬਨ ਮੇਰੇ ਏਰੀਏ ਦੇ ਜਿਹੜੇ ਪਿੰਡ ਆ ਨਾ, ਤਕਰੀਬਨ 5-7 ਪਿੰਡਾਂ ਨੇ ਤਾਂ ਇੱਕਾ ਹੀ ਕਰ ਲਿਆ।
ਠੀਕ ਹੈ,
ਉਹ ਇੱਕ ਕਿਸਮ ਦਾ ਲੱਗਦਾ ਵੀ ਕਿ ਉਹ ਬੰਦੇ ਥੋੜਾ ਮੋੜ ਆਏ ਆ, ਸਮਝਦੇ ਆ, ਪੰਜਾਬ ਦਾ ਦੁੱਖ ਸਮਝਦੇ ਆ। ਉਹਨਾਂ ਨੇ ਇੱਕਾ ਹੀ ਕਰ ਲਿਆ ਕਿ ਇੱਕ ਵੱਡੇ ਹੀ ਕਹਿੰਦੇ ਅਕਾਲੀ ਦਲ 'ਚ ਸ਼ਾਮਲ ਹੋ ਗਏ, ਵੀ 4-5 ਪਿੰਡ ਇੱਕਦਮ ਅਕਾਲੀ ਦਲ 'ਚ ਸ਼ਾਮਲ ਹੋਣਾ, ਕਾਂਗਰਸੀ ਧਿਰਾਂ, ਸੋ ਹੋਰ ਵੀ ਬਹੁਤ ਸਾਰੇ ਟੁੱਟ ਗਏ।
ਠੀਕ ਹੈ,
ਇਹ ਇੱਕ ਬਹੁਤ ਵੱਡਾ ਰਿਕਾਰਡ ਆ, ਇਹ ਕਦੀ ਹੋਇਆ ਨਹੀਂ ਇੱਦਾਂ। ਨਹੀਂ ਤਾਂ ਇੱਕ ਦੂਜੇ ਨਾਲ ਧਿਰਾਂ ਲੜਦੀਆਂ ਰਹਿੰਦੀਆਂ ਵੋਟਾਂ ਤੋਂ, ਤੇ ਲੇਕਿਨ ਲੋਕ ਕਹਿੰਦੇ ਵੀ ਨਹੀਂ, ਅਸੀਂ ਡਿਵੈਲਪਮੈਂਟ ਚਾਹੁੰਦੇ ਆ, ਵੀ ਅਸੀਂ ਕੰਮ ਕਰਾਉਣੇ ਆ।
ਹੂੰ,
ਹੁਣ ਉਹ ਨਹੀਂ, ਇਹਨਾਂ ਦੇ ਲਾਰਿਆਂ 'ਚ ਨਹੀਂ ਆਉਣਾ। ਹੁਣ ਖੁੱਲ੍ਹ ਕੇ ਲੋਕ ਖੁੱਲ੍ਹੇਆਮ ਚੱਲੇ ਆ, ਤਾਂ ਉਹ ਖੁਸ਼ੀ ਵੀ ਬਹੁਤ ਹੁੰਦੀ ਤੇ ਇੱਕ ਭਾਈਚਾਰਾ ਬਹੁਤ ਕਾਇਮ ਹੋਇਆ।
ਠੀਕ ਹੈ।
ਬਹੁਤ ਸਾਰੇ ਦੱਸਦੇ ਆ, ਕਹਿੰਦੇ ਵੀ ਅਸੀਂ ਵੀ 20-20 25-25 ਸਾਲ ਹੋ ਗਏ ਵੀ ਸਾਡਾ ਬਹੁਤ ਗੁੱਟਾਂ 'ਚ ਲੜਾਈ ਵੀ ਹੁੰਦੀ ਸੀ। ਕੁਝ ਮੈਨੂੰ ਵੀ ਵਧਾਈਆਂ ਵੀ ਦਿੰਦੇ ਆ ਵੀ ਯਾਰ ਤੂੰ ਚੰਗਾ ਸਾਡੇ ਪਿੰਡ ਆਇਆ, ਵੀ ਸਾਡਾ ਤੂੰ ਸਾਰਾ ਪਿੰਡ ਹੀ ਇਕੱਠਾ ਕਰ ਦਿੱਤਾ ਨਾ। ਮੈਨੂੰ ਆਪਣੇ ਆਪ ਨੂੰ ਬਹੁਤ ਮਾਣ ਆ। ਬਾਕੀ ਚਲੋ ਰਿਜ਼ਲਟ ਪਰਮਾਤਮਾ ਦੇ ਹੱਥ ਆ, ਪਰ ਮੈਨੂੰ ਇਹ ਬਹੁਤ ਖੁਸ਼ੀ ਆ ਵੀ ਇੰਨਾ ਪਿਆਰ ਮਿਲਦਾ ਲੋਕਾਂ ਦੇ ਵਿੱਚ ਜਾ ਕੇ। ਲੋਕੀ ਮੇਰੇ ਨਾਲ ਇਤਰਾਜ਼ਗੀ ਜਤਾਉਂਦੇ ਆ, ਤੂੰ ਸਾਡੇ ਪਿੰਡ ਆ, ਸਾਡੇ ਪਿੰਡ ਆ, ਅਸੀਂ ਮਿਲਣਾ ਆ। ਬਜ਼ੁਰਗ, ਬੀਬੀਆਂ, ਮਾਈਆਂ, ਭੈਣਾਂ ਸਭ ਇਕੱਠੇ ਹੋ ਕੇ ਆਉਂਦੇ, ਬਹੁਤ ਖੁਸ਼ੀ ਮਿਲਦੀ।
ਤੇ ਜਿਵੇਂ ਤੁਹਾਡਾ YouTube ਦਾ ਸਫ਼ਰ ਜੋ ਹੈ ਉਹ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਅਚਾਨਕ ਤੁਸੀਂ ਇਹ ਕਿਵੇਂ ਸੋਚਿਆ ਕਿ ਤੁਹਾਨੂੰ ਸਿਆਸਤ 'ਚ ਵੀ ਆਉਣਾ ਚਾਹੀਦਾ ਹੈ?
ਇੱਦਾਂ ਜੀ, ਮੈਂ ਨਾ ਸ਼ੁਰੂ ਤੋਂ ਹੀ ਜੋ ਕਿਸਾਨੀ ਧਰਨਾ ਵੀ ਚੱਲਦਾ ਸੀ, ਸੋ ਅਸੀਂ ਇੱਕ ਕਹਿ ਲਓ ਵੀ ਖੇਤੀ ਦੇ ਨਾਲ ਜੁੜੇ ਹੋਏ ਆ, ਕਿਸਾਨੀ ਦੇ ਨਾਲ ਜੁੜੇ ਹੋਏ ਆ। ਸੋ ਅਸੀਂ ਉਹ ਆਪਣੇ ਹਲਕੇ ਦੀਆਂ ਜਾਂ ਕੋਈ ਵੀ ਜਿਹੜੀਆਂ ਸਰਕਾਰ ਦੀਆਂ ਕਮਜ਼ੋਰੀਆਂ ਸੀ, ਮੈਂ ਸ਼ੁਰੂ ਤੋਂ ਹੀ ਉਸ ਚੀਜ਼ ਦੇ ਖਿਲਾਫ ਹੀ ਰਿਹਾ ਸੀ। ਇਹਨਾਂ ਦੇ ਖਿਲਾਫ ਐਕਟਿਵ ਕੋਈ ਵੀ ਕੋਈ ਵੀਡੀਓ ਪਾਉਣੀ, ਜਦੋਂ ਵੀ ਕਿਤੇ ਮੈਨੂੰ ਪਤਾ ਲੱਗਣਾ ਵੀ ਯਾਰ ਇਹ ਗਲਤ ਆ, ਮੈਂ ਉਹਦਾ ਕੋਈ ਥੋੜ੍ਹਾ ਜਿਹਾ ਆਪਣੇ ਹਿਸਾਬ ਦੇ ਨਾਲ ਤਰੀਕੇ ਨਾਲ ਕੋਈ ਹਾਸੇ ਦੇ ਵਿੱਚ ਵੀ ਲੋਕ ਸਮਝਣ ਵੀ ਉਸ ਗੱਲ ਨੂੰ, ਉਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ, ਤਾਂ ਉਹ ਮੈਸੇਜ ਕਾਮਯਾਬ ਵੀ ਹੋਏ। ਸੋ ਇਸ ਕਰਕੇ ਬਸ ਮੁੜਦੇ ਮੁੜਦੇ ਇੱਧਰ ਨੂੰ ਮੁੜਿਆ।
ਤੇ ਫਿਰ ਤੁਸੀਂ ਇਹ ਕਿਵੇਂ ਸੋਚਿਆ ਕਿ ਤੁਹਾਨੂੰ ਅਕਾਲੀ ਦਲ 'ਚ ਹੀ ਜਾਣਾ ਚਾਹੀਦਾ?
ਕਿਉਂਕਿ ਅਕਾਲੀ ਦਲ ਨਾਲ ਤਾਂ ਅਸੀਂ ਪਹਿਲਾਂ ਤੋਂ ਹੀ ਜੁੜੇ ਸੀ। ਅਸੀਂ ਜਿੱਦਾਂ ਮੈਂ ਪਹਿਲਾਂ ਵੀ ਇੰਟਰਵਿਊ 'ਚ ਕਿਹਾ ਸੀ ਕਿ ਸਾਡੇ ਜਿੱਦਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਅਸੀਂ ਵੀ ਮਰ ਜਾਵਾਂਗੇ, ਵੀ ਸਾਡੀ ਉਂਗਲ ਹੋਰ ਕਿਤੇ ਜਾਂਦੀ ਨਹੀਂ, ਚਾਹੇ ਕਹਿੰਦੇ ਸਹੁੰ ਖਿਲਾ ਕੇ ਤੋਰ ਦਿਓ, ਅਸੀਂ ਉੱਥੇ ਜਾ ਕੇ ਅਕਾਲੀ ਤੱਕੜੀ ਨੂੰ ਹੀ ਮੋਹਰ ਲਾਉਣੀ ਹੈ, ਵੀ ਜੋ ਮਰਜ਼ੀ ਕਰ ਲਓ।
ਅੱਛਾ,
ਸੋ ਉਹ ਚੀਜ਼ ਆ, ਕਿਉਂਕਿ ਹੁਣ ਸਾਨੂੰ ਪਤਾ ਲੱਗਦਾ ਵੀ ਬਜ਼ੁਰਗ ਸਹੀ ਜੁੜੇ ਸੀ, ਅਸੀਂ ਨੁਕਸਾਨ ਕਰ ਲਿਆ।
ਠੀਕ
ਅਸੀਂ ਕਹਿੰਦੇ ਹੁੰਦੇ ਸੀ ਵੀ ਇਹ ਪੁਰਾਣੇ ਬੰਦੇ ਯਾਰ ਇਹ ਉਹ ਪਾਰਟੀ ਦੇ ਮਗਰ ਹੋਏ ਆ ਵੀ ਆਪਣਾ, ਪਰ ਉਹਨਾਂ ਨੂੰ ਪਤਾ ਸੀ ਵੀ ਜਿਹੜੇ ਉਹ ਹੁਣ ਵੀ ਕਹਿੰਦੇ ਆ ਵੀ ਕਾਕਾ ਤੁਹਾਨੂੰ ਕਿਹਾ ਸੀ ਨਾ, ਪੁਰਾਣੇ 100 ਦਿਨ ਤੇ ਨਵੇਂ 2 ਦਿਨ, ਇਹ ਤਾਂ ਫੇਰ 5 ਸਾਲ ਕੱਢ ਗਏ, ਉਹ ਕੰਮ ਹੋ ਗਿਆ ਇਹਨਾਂ ਦਾ।
ਠੀਕ ਹੈ। ਹੂੰ ਜੀ। ਤੇ ਜੋ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਤੇ ਜਦ 2022 ਦੀਆਂ ਚੋਣਾਂ ਹੋਈਆਂ ਸੀ ਉਸ ਵੇਲੇ ਇਹਨਾਂ ਦਾ ਇਹ ਸੀ ਕਿ ਸਾਨੂੰ ਇੱਕ ਮੌਕਾ ਜਿਹੜਾ ਉਹ ਦਿੱਤਾ ਜਾਵੇ,
ਬਸ ਸਹੀ ਸੀ, ਉਹਨਾਂ ਨੇ ਕਿਹਾ ਵੀ ਇੱਕੋ ਹੀ ਮੌਕਾ ਦੇ ਦਿਓ, ਤੈਅ ਲਾ ਦਿਆਂਗੇ, ਕਰਤਾ ਨਾ ਕੰਮ। ਉਹਨਾਂ ਨੇ ਮੰਗਿਆ ਸੀ ਵੀ ਇੱਕ ਮੌਕਾ ਦੇ ਦਿਓ, ਉਹ ਕਹਿੰਦੇ ਸੀ ਵੀ ਇੱਕ ਮੌਕਾ ਦੇ ਦਿਓ ਇੱਕੋ ਜੀ, ਬਸ ਮੁੜ ਕੇ ਉਹਨਾਂ ਨੂੰ ਪਤਾ ਹੀ ਮੁੜ ਕੇ ਮਿਲਣਾ ਹੀ ਨਹੀਂ ਮੌਕਾ। ਉਹਨਾਂ ਨੇ ਇੱਕੋ ਜੀ ਤਸੱਲੀ ਕਰਾਤੀ। ਉਹ ਵਾਕਈ ਸੱਚੇ ਸੀ, ਉਹ ਕਹਿੰਦੇ ਇੱਕ ਮੌਕਾ ਦੇ ਦਿਓ ਕਿਸੇ ਤਰ੍ਹਾਂ, ਇੱਕੋ ਜੀ ਹੱਥ ਖੜੇ ਕਰਾ ਦਿਆਂਗੇ, ਤੇ ਉਹ ਉਹਨਾਂ ਨੇ ਕਰਾਤੇ ਆ।
ਤੇ ਉਸੇ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਮਾੜੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ।
ਜੀ।
ਤੇ ਕੀ ਤੁਹਾਨੂੰ ਲੱਗਦਾ ਹੈ ਕਿ 2027 ਤੱਕ ਅਕਾਲੀ ਦਲ ਉਸ ਲੈਵਲ ਤੱਕ ਪਹੁੰਚ ਪਾਏਗੀ ਕਿ ਉਸ ਨੂੰ ਜਿੱਤ ਹਾਸਲ ਹੋਵੇ?
ਨਹੀਂ ਜੀ, 2027 ਤਾਂ ਦੂਰ ਆ, ਅਕਾਲੀ ਦਲ ਇਹਨਾਂ ਤੋਂ ਅੱਪ ਹੋ ਗਿਆ ਹੈ। ਹੁਣ ਇਸ ਇਲੈਕਸ਼ਨ ਦੇ ਵਿੱਚ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਣਾ ਹੈ।
ਜੀ, ਇਹਨਾਂ ਇਲੈਕਸ਼ਨਾਂ ਨੂੰ ਦੇਖਿਆ ਵੀ ਸੈਮੀਫਾਈਨਲ ਵਜੋਂ ਹੀ ਜਾ ਰਿਹਾ।
ਮੈਂ ਕਿਹਾ ਜੀ ਬਿਲਕੁਲ, ਇਹ ਇੱਕ ਮੁੱਢ ਵੱਜਣਾ ਆ। ਸੋ ਲੋਕਾਂ ਦਾ ਦੂਸਰੀ ਇਲੈਕਸ਼ਨ ਦੇ ਨਾਲੋਂ ਜ਼ਿਆਦਾ ਜ਼ੋਰ ਇਹਨਾਂ ਇਲੈਕਸ਼ਨਾਂ ਤੇ ਲੱਗਾ ਆ। ਹੁਣ ਲੋਕ ਉਦੋਂ ਪਤਾ ਲੱਗਦਾ ਕਿ ਜਦੋਂ ਆਪ ਆ ਕੇ ਕਹਿੰਦੇ ਆ ਵੀ ਐਤਕੀ ਅਸੀਂ ਜੋ ਮਰਜ਼ੀ ਆ, ਐਤਕੀ ਅਸੀਂ ਵੋਟਾਂ ਅਕਾਲੀ ਦਲ ਨੂੰ ਪਾਉਣੀਆਂ। ਸੋ ਪੰਜਾਬ ਦਾ ਨੁਕਸਾਨ, ਇਹ ਸਰਕਾਰ ਬਣੀ ਸੀ, ਸੋ ਜਿਹੜੇ ਆਪਣੇ ਭੈਣ ਭਰਾ ਬਾਹਰ ਬੈਠੇ ਸੀ ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਨਹੀਂ ਯਾਰ ਇਹ, ਉਹ ਚਾਹੁੰਦੇ ਸੀ ਵੀ ਖਰੇ ਪਤਾ ਨਹੀਂ ਇਹਨਾਂ ਨੇ ਕੀ, ਜਿੱਦਾਂ ਦੱਸਦੇ ਸੀ ਭਗਵੰਤ ਮਾਨ ਕਹਿੰਦਾ ਸੀ ਵੀ ਕੋਈ ਗੱਡੀਆਂ ਨਹੀਂ ਹੋਣਗੀਆਂ ਲਾਲ ਬੱਤੀ ਵਾਲੀਆਂ, ਰੂਟਰ ਨਹੀਂ ਲੱਗਣਗੇ, ਕੋਈ ਉਹ ਤਾਂ ਇੱਕ ਗੱਲ ਤੇ ਵੀ ਖਰਾ ਨਹੀਂ ਉਤਰਿਆ। ਉਹਨੇ ਤਾਂ ਤੈਅ ਹੀ ਲਾ ਕੇ ਰੱਖ ਦਿੱਤੀ ਸਾਰੇ ਕੰਮ ਦੀ। ਹੁਣ ਉਹਨਾਂ ਨੂੰ ਮਿਲ ਨਹੀਂ ਸਕਦੇ ਤੁਸੀਂ। ਸੁਖਬੀਰ ਬਾਦਲ ਉਹਨਾਂ ਨੇ ਜਦੋਂ ਮਰਜ਼ੀ ਮਿਲ ਲਓ, ਕਿਉਂਕਿ ਉਹ ਸੁਣਦੇ ਵੀ ਆ ਅਸਲ ਦੇ ਵਿੱਚ ਉਹਨਾਂ ਕੋ, ਉਹ ਚਾਹੇ 5 ਮਿੰਟ ਉਹ ਸੁਣਦੇ ਆ ਗੱਲ ਨੂੰ ਵੀ ਕੀ ਸਮੱਸਿਆ, ਉਹ ਨਾਲ ਦੀ ਨਾਲ ਇਹ ਵੀ ਕਹਿੰਦੇ ਯਾਰ ਇਹਦੀ ਸਮੱਸਿਆ ਸੁਣੋ, ਇਹਦਾ ਹੱਲ ਹੋਣਾ ਚਾਹੀਦਾ, ਆਪਣੇ ਬੰਦਿਆਂ ਨੂੰ ਕਹਿ ਦਿੰਦੇ ਤੇ ਉਹ ਹੱਲ ਹੁੰਦਾ ਵੀ ਹੈ।
ਇੱਕ ਨਾ ਤੁਹਾਡੇ ਰੀਲਾਂ ਬਹੁਤ ਵਾਇਰਲ ਹੁੰਦੀਆਂ ਨੇ ਕਿ ਤੁਸੀਂ ਸੀਐਮ ਮਾਨ ਦੇ ਉੱਤੇ ਬਹੁਤ ਟਿੱਪਣੀਆਂ ਕਰਦੇ ਹੋ, ਤੇ ਤੁਹਾਡਾ ਇੱਕ ਜਿਹੜਾ ਟਰਾਲੀ ਵਾਲਾ ਬਿਆਨ ਹੈ ਨਾ, ਉਹ ਵੀ ਬਹੁਤ ਵਾਇਰਲ ਹੋਇਆ ਹੈ।
ਉਹ ਟਰਾਲੀ ਇਦਾਂ ਜੀ, ਦੇਖੋ ਕਿਸਾਨਾਂ ਦੇ ਨਾਲ ਜੋ ਇਹਨਾਂ ਨੇ ਹਾਲਾਤ ਕੀਤੇ, ਜਿੰਨੀ ਕੁੱਟ ਕਟਾਈ ਹੋਈ ਆ, ਉਹ ਹੁਣ ਦੇਖ ਲਓ ਟਰਾਲੀਆਂ, ਕਿਸਾਨਾਂ ਦੀਆਂ ਟਰਾਲੀਆਂ ਤੱਕ ਚੋਰੀ ਕਰ ਲਈਆਂ। ਉਹ ਤੋਂ ਮੋਟਾ ਮੋਟਾ ਜਿਹੜੀ ਮਲਾਈ ਸੀ ਵੇਚ ਕੇ ਖਾ ਲਈ। ਹੁਣ ਜਿਹੜੀ ਚੀਜ਼ ਪਤਾ ਸੀ ਵੀ ਇਹ ਨਹੀਂ ਕਿਤੇ ਵੀ ਹੋ ਸਕਦੀ, ਉਹ ਇਹਨਾਂ ਨੇ ਮਲਬੇ ਦੇ ਵਿੱਚ ਦੱਬ ਦਿੱਤੀਆਂ। ਸੋ ਇਦੋਂ ਮਾੜੀ ਹਰਕਤ ਪੰਜਾਬ 'ਚ ਅੱਜ ਤੱਕ ਕਿਸੇ ਵੀ ਲੀਡਰ ਨੇ ਨਹੀਂ ਕੀਤੀ। ਕਾਂਗਰਸ ਵੀ ਰਹੀ ਆ, ਪਰ ਕਾਂਗਰਸ ਨੇ ਇਹੋ ਜਿਹੀ ਮਾੜੀ ਹਰਕਤ ਨਹੀਂ ਕੀਤੀ। ਟੀਚਰਾਂ ਦੇ ਜਿਨ੍ਹਾਂ ਨੂੰ ਕੇਜਰੀਵਾਲ ਨੇ ਭੈਣ ਬਣਾਇਆ ਸੀ ਵੀ ਮੇਰੀ ਭੈਣ ਬਣ ਕੇ ਟੈਂਕੀ ਦੇ ਉੱਪਰੋਂ ਥੱਲੇ ਲਾਹਿਆ ਸੀ, ਉਹ ਭੈਣ ਹਜੇ ਤੱਕ ਵੀ ਹੁਣ ਵਿਚਾਰੀ ਧੱਕੇ ਖਾਂਦੀ ਫਿਰਦੀ ਹਨਾ।
ਤੇ ਇੱਕ ਪਾਸੇ ਤਾਂ ਜਿੱਦਾਂ ਸਰਕਾਰ ਕਹਿੰਦੀ ਆ ਕਿ ਅਸੀਂ ਬਹੁਤ ਨੌਕਰੀਆਂ ਦਿੱਤੀਆਂ ਨੇ।
ਨੌਕਰੀਆਂ ਜੀ, ਨੌਕਰੀਆਂ ਇਹਨਾਂ ਦਾ ਇਦਾਂ ਨਾ, ਤੁਸੀਂ ਆਪਾਂ ਦੇਖ ਲਓ 13,000 ਪਿੰਡ ਆ ਆਪਣੇ ਪੰਜਾਬ ਦੇ ਵਿੱਚ, 48,000 ਨੌਕਰੀਆਂ ਇਹ ਕਹਿੰਦੇ ਆ।
ਹੂੰ
ਹਰੇਕ ਪਿੰਡ ਨੂੰ ਚਾਰ ਚਾਰ ਆ ਜਾਣੀਆਂ, ਜੇ ਹਿਸਾਬ ਨਾਲ ਤੁਸੀਂ ਤਿੰਨ ਤਿੰਨ ਹੀ ਆਉਣਗੀਆਂ ਲਾ ਲਓ ਹਨਾ।
ਹੂੰ
ਤੇ ਤੁਸੀਂ ਆਪਣੇ ਰਿਸ਼ਤੇਦਾਰਾਂ 'ਚ ਹੀ ਪਤਾ ਕਰਕੇ ਪੁੱਛ ਲਓ ਵੀ 10 ਪਿੰਡ ਤੁਹਾਨੂੰ ਦੇ ਦੇਣਾ, 10 ਪਿੰਡਾਂ 'ਚੋਂ ਕਿੰਨੀਆਂ ਮਿਲੀਆਂ। ਉਹ ਜਿਹੜੇ ਇਹਨਾਂ ਦੇ ਖਾਸ ਬੰਦੇ ਆ ਜਿਹੜੇ ਉਹ ਅੰਦਰੋਂ ਉਹ ਹੁਣ ਕਹਿੰਦੇ ਆ, ਉਹ ਵੀ ਪਤਾ ਕੀ ਕਹਿੰਦੇ, ਸਾਡੇ ਰਿਸ਼ਤੇਦਾਰਾਂ ਨੂੰ ਮਿਲੀ ਆ, ਕਿਉਂਕਿ ਉਹ ਲੋਕਾਂ 'ਚ ਸੱਚੇ ਹੁੰਦੇ ਆ ਵੀ ਪਿੰਡ ਦੇ ਵਿੱਚ ਅਸੀਂ ਨਹੀਂ ਨਹੀਂ ਸਾਡੇ ਰਿਸ਼ਤੇਦਾਰਾਂ ਨੂੰ ਮਿਲੀ ਆ। ਉਹਨਾਂ ਨੂੰ ਪੁੱਛੋ ਵੀ ਰਿਸ਼ਤੇਦਾਰ ਕਿਹੜਾ ਆ, ਕੋਈ ਨਹੀਂ।
ਹੂੰ
ਉਹ ਗਾਂਹ ਕਹਿ ਦਿੰਦੇ ਆ ਵੀ ਸਾਡੇ ਰਿਸ਼ਤੇਦਾਰਾਂ ਨੂੰ ਮਿਲੀ, ਪਰ ਨਹੀਂ, ਕੋਈ ਨਹੀਂ। ਤੁਸੀਂ ਅੰਮ੍ਰਿਤਸਰ ਏਅਰਪੋਰਟ ਤੇ ਦੇਖ ਲਓ, ਅੰਮ੍ਰਿਤਸਰ ਏਅਰਪੋਰਟ ਤੇ ਉਤਰਦਿਆਂ ਸਾਰ 48,000 ਨੌਕਰੀ, 800 ਪਤਾ ਨਹੀਂ ਕਿੰਨੇ ਦਾ ਵਿਕਾਸ, ਉਰਾ ਪਰਾ। ਉਹ ਜਿੱਦਾਂ ਜਿੱਦਾਂ ਗਾਂਹ ਜਾਈ ਜਾਂਦੇ ਨਾ, ਏਅਰਪੋਰਟ ਨਿਕਲਦੇ ਬੜੇ ਬਹੁਤ ਕੰਮ ਲਿਖੇ ਆ। ਉਹ ਜਿੱਦਾਂ ਜਿੱਦਾਂ ਬੰਦਾ ਪਿੰਡ ਤੱਕ ਆਉਂਦਾ, ਸਾਰਾ ਰਿਜ਼ਲਟ ਸਾਹਮਣੇ ਆ ਜਾਂਦਾ ਵੀ ਕੀ ਹੋਇਆ ਕੀ ਨਹੀਂ।
ਹੂੰ ਹੂੰ। ਤੇ
ਪਿੰਡ ਤੱਕ ਆਉਂਦੇ ਆ ਸਾਰਾ ਚਿੱਟਾ ਸਾਫ਼ ਹੋ ਜਾਂਦਾ। ਉਹ ਘਰੇ ਆ ਕੇ ਦੇਖਦੇ ਵੀ ਉਹੀ ਟੁੱਟੀਆਂ ਸੜਕਾਂ, ਉਹੀ ਬੁਰਾ ਹਾਲ। ਸੋ ਇਹ ਸਭ ਗੱਲੀਂ ਸਾਰਾ ਕੁਝ ਹੋਇਆ।
ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਕਰਕੇ ਬਹੁਤ ਚਰਚਾ 'ਚ ਰਹੀ ਹੈ ਕਿ ਇਹ ਨਾ ਐਡਵਰਟੀਜ਼ਮੈਂਟ ਬਹੁਤ ਕਰਦੇ ਨੇ, ਜਗ੍ਹਾ ਜਗ੍ਹਾ ਪੋਸਟਰ ਲਾਏ ਨੇ, ਬੈਨਰ ਲਾਏ ਨੇ, ਉਹਦੇ ਉੱਤੇ ਖਰਚਾ ਬਹੁਤ ਕਰਦੇ ਨੇ।
ਬਿਲਕੁਲ ਬਿਲਕੁਲ ਜੀ, ਜੇ ਹੈ ਨਾ ਇਹਨਾਂ ਨੇ ਇੰਨਾ ਖਰਚਾ ਕਿਤੇ ਗਰੀਬਾਂ ਤੇ ਹੀ ਕੀਤਾ ਹੁੰਦਾ, ਜਿੱਦਾਂ ਭਗਵੰਤ ਮਾਨ ਸਾਹਿਬ ਜਦੋਂ ਪਹਿਲਾਂ ਵੀ ਐਮਪੀ ਬਣੇ ਸੀਗੇ, ਉਦੋਂ ਕਾਂਗਰਸ ਦੇ ਟਾਈਮ ਤੇ ਵੀ, ਉਦੋਂ ਵੀ ਇਹਨਾਂ ਨੇ ਕਿਹਾ ਸੀ ਵੀ ਜਿਹੜੇ ਮੇਰੇ ਸਰਪੰਚ ਬਣਨਗੇ ਨਾ ਸਾਡੇ, ਅਸੀਂ 5-5 ਲੱਖ ਰੁਪਈਆ ਦਵਾਂਗੇ।
ਜੀ।
ਉਹ ਹੁਣ ਸ਼ਾਇਦ ਲੋਕ ਭੁੱਲ ਵੀ ਗਏ, ਉਹ ਵੀ ਨਹੀਂ ਮਿਲਿਆ।
ਹੂੰ
ਬਾਅਦ ਚ ਵੀ ਕਿਹਾ ਸੀ, ਉਹ ਵੀ ਨਹੀਂ ਮਿਲਿਆ। ਫਿਰ ਕੇਜਰੀਵਾਲ ਦਿੱਲੀ 'ਚ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਉਦੋਂ ਵੀ ਵਾਅਦਾ ਕਰ ਲਿਆ ਇੱਥੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ। ਮੈਂ ਉਦੋਂ ਵੀ ਇੱਕ ਵੀਡੀਓ ਪਾਈ ਸੀ ਵੀ ਕੇਜਰੀਵਾਲ ਸਾਹਿਬ ਦਿੱਲੀ 'ਚ ਤਾਂ ਤੁਹਾਡੀ ਸਰਕਾਰ ਆ, ਵੀ ਉੱਥੇ ਹਜ਼ਾਰ ਹਜ਼ਾਰ ਰੁਪਈਆ ਮਿਲਦਾ ਆ।
ਹੂੰ
ਉਹ ਕਿਉਂਕਿ ਆਪਣੇ ਲੋਕ ਇੰਨੀ ਦੂਰ ਤੱਕ ਸਮਝਣਾ ਨਹੀਂ ਚਾਹੁੰਦੇ। ਦਿੱਲੀ ਵਾਲਿਆਂ ਨੂੰ ਆਪਣਾ ਕਹੀ ਜਾਂਦੇ ਆ, ਪੰਜਾਬ 'ਚ ਜਾ ਕੇ ਦੇਖੋ ਇਦਾਂ। ਉਹ ਕਿਉਂਕਿ ਬੋਰਡਾਂ ਤੇ ਹੀ ਆ। ਉਹ ਜਦੋਂ ਕਿਤੇ ਉਹ ਗੇੜਾ ਮਾਰਦੇ ਆ, ਕੋਈ ਬਾਹਰਲਾ ਜਿਹੜਾ ਟੂਰਿਸਟ ਆਉਂਦਾ, ਉਹਨੇ ਆਪਣੇ ਕਿਤੇ ਰੁਕ ਕੇ ਪੁੱਛਣਾ ਤਾਂ ਨਹੀਂ ਹੋਏਗਾ, ਉਹ ਰੋਡਾਂ ਤੋਂ ਹੀ ਦੇਖ ਕੇ ਕਹਿੰਦੇ ਹਾਂ ਵੀ ਪੰਜਾਬ 'ਚ ਵਾਕਈ ਆਹ ਚੀਜ਼ਾਂ ਬਣੀਆਂ, ਪਰ ਅਸਲ 'ਚ ਹੋਇਆ ਕੁਛ ਨਹੀਂ, ਇਕੱਲੇ ਨੀਂਹ ਪੱਥਰ ਹੀ ਰੱਖੇ ਗਏ। ਤੁਸੀਂ ਕੋਈ ਹਸਪੀਟਲ ਦੱਸ ਦਿਓ, ਕੋਈ ਤੁਸੀਂ ਕੁਛ ਵੀ ਕਾਲਜ ਦੱਸ ਦਿਓ, ਕੋਈ ਤਰੱਕੀ ਵਾਲੇ ਕੋਈ ਥਰਮਲ ਪਲਾਂਟ ਦੱਸ ਦਿਓ, ਕਿਤੇ ਵੀ ਕੋਈ ਲੱਗਾ ਹੀ ਨਹੀਂ।
ਹੂੰ
ਉਹ ਬਸ ਬੋਰਡਾਂ ਦੇ ਉੱਪਰ ਲੱਗੇ ਆ। ਉਹ ਬੋਰਡਾਂ ਦੇ ਜ਼ਰੂਰ ਉਹ ਖੰਭਿਆਂ ਦੇ ਇੱਕ ਖੰਭਾ ਛੱਡ ਸਾਰਿਆਂ ਤੇ ਲਗਾਤਾਰ ਲਾਏ। ਜੇ ਇੰਨਾ ਪੈਸਾ ਇਹ ਕਿਤੇ ਚੱਜ ਦੇ ਕੰਮ ਤੇ ਲਾਉਂਦੇ ਤੇ ਇਹ ਵੈਸੇ ਇਹਨਾਂ ਲੋਕਾਂ ਦੇ ਇੰਨੀ ਭੰਡੀ ਨਹੀਂ ਸੀ ਕਰਨੀ ਜਿੰਨੀ ਇਸ ਟਾਈਮ ਇਹਨਾਂ ਦੀ ਹੋ ਰਹੀ ਆ।
ਤੇ ਸਰਕਾਰ ਤਾਂ ਕਹਿੰਦੀ ਆ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਤੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਸੀਗੇ ਉਹਨਾਂ ਦਾ ਵੀ ਰੁਝਾਨ ਜਿਹੜਾ ਹੁਣ ਸਰਕਾਰੀ ਸਕੂਲਾਂ ਵੱਲ ਨੂੰ ਪੈ ਰਿਹਾ ਹੈ।
ਇਹਨਾਂ ਦੇਖੋ ਜੀ, ਸਕੂਲ ਤੁਸੀਂ ਆਪਣੇ ਸਾਡੇ ਹੀ ਤੁਸੀਂ ਦੇਖ ਲਓ ਜਾ ਕੇ, ਸਕੂਲਾਂ ਦੀਆਂ ਉਹੀ ਕੰਧਾਂ, ਸਾਡੇ ਕੋਲ ਵੀਡੀਓ ਵੀ ਪਈਆਂ।
ਹੂੰ ਹੂੰ
ਚਲੋ ਕੁਛ ਅਸੀਂ ਆਪਣੇ ਰੁਝੇਵਿਆਂ 'ਚ ਕਈ ਵਾਰੀ ਬਿਜੀ ਹੋਈਦਾ, ਨਹੀਂ ਪਾ ਸਕੇ। ਚਾਰ ਚਾਰ ਬਾਰ ਉੱਪਰ ਦੇ ਕੇ ਉਹਨਾਂ ਨੂੰ ਉੱਚੀਆਂ ਕਰਕੇ, ਰੰਗ ਕਰਕੇ ਇੱਦਾਂ ਸਕੂਲ ਨਹੀਂ ਬਣ ਜਾਂਦੇ।
ਹੂੰ ਹੂੰ
ਆਪਣੇ ਬੋਰਡ ਲਾ ਕੇ ਇੱਦਾਂ ਸਕੂਲ ਨਹੀਂ ਬਣ ਜਾਂਦੇ। ਬਾਥਰੂਮਾਂ ਨੂੰ ਰੰਗ ਕਰਕੇ ਉਦਘਾਟਨ ਕਰੀ ਜਾਂਦੇ ਆ, ਟਰਾਂਸਫਾਰਮ ਨਵਾਂ ਰੱਖਦੇ ਉਦਘਾਟਨ ਕਰੀ ਜਾਂਦੇ ਆ।
ਹੂੰ
ਇਹ ਗੱਲਾਂ ਸੜਕਾਂ ਬਣੋ, ਬਜਰੀ ਦਾ ਟਰੱਕ ਲੈਣ ਡਿਆ, ਉਹ ਤੇ ਰੀਬਨ ਕੱਟ ਦਿੱਤਾ।
ਹੂੰ
ਇਹ ਸਮਝ ਨਹੀਂ ਆਉਂਦੀ ਵੀ ਇਹ ਬਜਰੀ ਲਹਾ ਕੇ ਰੀਬਨ ਕੱਟੀ ਜਾਂਦੇ, ਵੀ ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ। ਇਹ ਤੋਂ ਥੱਲੇ ਵਾਲਾ ਕੰਮ ਵੀ ਜੇ ਕਿਤੇ ਹੋਇਆ ਨਾ ਕਿ ਭਰਤੀ ਵਾਲੀ ਟਰਾਲੀ ਵੀ ਆਈ ਤੇ ਰੀਬਨ ਕੱਟਣ ਜਾਣਗੇ, ਕਿਉਂਕਿ ਇਹਨਾਂ ਨੂੰ ਕੋਈ ਕੰਮ ਨਹੀਂ ਲੱਭਦਾ, ਲੋਕੀ ਸੱਦਣੋਂ ਹਟ ਗਏ।
ਹੂੰ
ਇਹੋ ਜਿਹੇ ਹਾਲਾਤ ਆ, ਕੰਮ ਕਿਤੇ ਹੋਏ ਨਹੀਂ। ਬਸ ਆਹ ਆ ਵੀ ਜਿੱਦਾਂ ਸੁਵਿਧਾ ਕੇਂਦਰ ਸੀਗੇ ਉਹਨਾਂ ਨੂੰ ਬਦਲਤਾ ਇਹਨਾਂ ਨੇ ਆਪਣਾ, ਬਸ ਆਹ ਫੱਟੀ ਪੋਚੀਆਂ ਕਰ ਕਰਕੇ ਜਿੰਨਾ ਵੀ ਹੋ ਸਕਦਾ ਕਰਨ ਡਏ, ਪਰ ਲੋਕਾਂ ਨੂੰ ਅਸਲ ਦੇ ਵਿੱਚ ਹੁਣ ਪਤਾ ਲੱਗ ਗਿਆ।
ਜੀ।
ਹੁਣ ਕਈਆਂ ਪਿੰਡਾਂ ਦੇ ਵਿੱਚ ਇੱਕ ਪਿੱਛੇ ਜਿਹੇ ਰੀਲ ਵੀ ਵਾਇਰਲ ਹੋਈ ਆ, ਉਹ ਕਹਿੰਦੇ ਵੀ ਤੁਹਾਨੂੰ ਅਸੀਂ ਆਹ ਦੇ ਦਿਆਂ, ਉਹ ਕਹਿੰਦੇ ਨਹੀਂ ਜੀ ਸਾਨੂੰ ਹੁਣ ਕੁਛ ਨਹੀਂ ਚਾਹੀਦਾ, ਤੁਸੀਂ ਬਹੁਤ ਕੁਝ ਦੇ ਦਿੱਤਾ ਜੀ, ਜਿੰਨੀ ਵਾਰੀ ਕਹਿੰਦੇ ਤੁਸੀਂ ਆਉਂਦੇ ਉਨੀ ਵਾਰੀ ਕੁਛ ਨਾ ਕੁਛ ਦੇ ਕੇ ਜਾਂਦੇ। ਕਿਉਂ? ਲੋਕਾਂ ਨੂੰ ਪਤਾ ਵੀ ਗੱਲੀਂ ਕਹਿ ਜਾਂਦੇ ਆ, ਖਾਤਿਆਂ 'ਚ ਆਉਂਦੇ ਨਹੀਂ।
ਹੂੰ
ਸਰਪੰਚਾਂ ਨੂੰ ਪੁੱਛ ਲਓ, ਸਰਪੰਚਾਂ ਨੂੰ ਲੋਕੀ ਤੰਗ ਕਰਦੇ ਵੀ ਇੰਨੇ ਪੈਸੇ ਕਹਿ ਕੇ ਗਏ ਆ, ਸਰਕਾਰ ਨੇ ਕਿਹਾ, ਉਹ ਕਹਿੰਦੇ ਭਾਈ ਆ ਕੇ ਅਕਾਊਂਟ ਦੇਖ ਲਓ, ਅਕਾਊਂਟ ਖਾਲੀ ਪਏ।
ਹੂੰ
ਸੋ ਲੋਕ ਹੁਣ ਸਿਆਣੇ, ਲੋਕਾਂ ਨੂੰ ਪਿੰਡ ਦੇ ਕੰਮ ਦਿਸ ਪਿਆ। ਉਹ ਕਹਿੰਦੇ ਹੁਣ ਜੇ ਤੁਸੀਂ ਪਹਿਲਾਂ ਨਹੀਂ ਕੀਤੇ, ਹੁਣ ਸਾਲ 'ਚ ਕੀ ਕਰਨਾ? ਉਹਨਾਂ ਨੂੰ ਇਹ ਵੀ ਪਤਾ ਵੀ ਹੁਣ ਵੀ ਲਾ ਰਹੀ ਆ, ਹੁਣ ਵੀ ਲਾ ਰਹੀ ਆ, ਵੀ ਹੁਣ ਵੀ ਨਹੀਂ ਕੁਝ ਬਣਨਾ, ਹੁਣ ਧੱਕੇਸ਼ਾਹੀ ਚੱਲ ਰਹੀ ਆ ਸਾਰੇ ਪਾਸੇ।
ਹੂੰ।
ਤੇ ਪਰ ਲੋਕਾਂ ਨੇ ਐਤਕੀਂ ਇਹਨਾਂ ਨੂੰ ਇਹਨਾਂ ਦੀ ਕੀਤੀ ਦੀ ਸਜ਼ਾ ਦੇ ਦੇਣੀ, ਫਤਵਾ ਦੇ ਦੇਣਾ ਲੋਕਾਂ ਨੇ, ਜੇ ਹਿਸਾਬ ਨਾਲ ਲੋਕ ਤੁਰੇ ਆ। ਸੋ ਬਹੁਤ ਜ਼ਿਆਦਾ ਹੁੰਗਾਰਾ ਆ ਐਤਕੀਂ ਤਾਂ, ਬਸ ਲੋਕੀ ਅਕਾਲੀ ਦਲ ਹੀ ਅਕਾਲੀ ਦਲ ਹੁੰਦੀ ਪਈ।
ਜਿਵੇਂ ਤੁਸੀਂ ਧੱਕੇਸ਼ਾਹੀ ਦੀ ਗੱਲ ਕੀਤੀ ਹੈ, ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬ 'ਚ ਇੱਦਾਂ ਹੋਇਆ ਹੈ ਕਿ ਨਾਮਜ਼ਦਗੀਆਂ ਭਰਨ ਨਹੀਂ ਦਿੱਤੀਆਂ ਗਈਆਂ।
ਜੀ ਜੀ।
ਕੈਂਡੀਡੇਟ ਜਿਹੜੇ ਸੀ ਉਹ ਜਦ ਨਾਮਜ਼ਦਗੀ ਭਰਨ ਲਈ ਜਾਂਦੇ ਸੀ ਤੇ ਉਹਨਾਂ ਦੇ ਕੋਲੋਂ ਹੱਥ ਦੇ ਵਿੱਚੋਂ ਲਿਫਾਫੇ ਖੋਹ ਕੇ, ਉਹਨਾਂ ਦੀਆਂ ਜਿਹੜੀਆਂ ਪਰਚੀਆਂ ਉਹ ਖੋਹ ਕੇ ਲੋਕ ਭੱਜ ਜਾਂਦੇ ਸੀ।
ਮੈਂ ਕਿਹਾ ਜੀ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਨਾਂ ਨੇ ਇੰਨੇ ਉਹ ਇਹ ਤਾਂ ਸਾਰੇ ਬੰਦੇ ਹੀ ਮਿਲਖਾ ਸਿੰਘ ਕਰਕੇ ਰੱਖੇ ਇਹਨਾਂ ਨੇ।
<laughs>
ਉਹ ਇਹਨਾਂ 60-60 ਸਾਲ ਵਾਲੇ ਬੰਦੇ ਭਜਾ ਤੇ ਉੱਥੋਂ ਦੇ ਉਹ ਪੇਪਰ ਖੋਹ ਕੇ ਭੱਜਣ ਡਏ। ਉਹਦਾ ਇੱਕ ਬੰਦਾ ਭੱਜਣ ਡਿਆ, ਉਹ ਤੁਸੀਂ ਦੇਖ ਲਓ, ਉਹ ਤਾਂ ਇੱਦਾਂ ਲੱਗਦਾ ਉਹ ਵਿਚਾਰੇ ਨੂੰ ਦਮੇ ਦੀ ਸ਼ਿਕਾਇਤ ਲੱਗਦੀ, ਉਹ ਹੌਂਕਣੋਂ ਹੌਂਕਣੀ ਹੋਇਆ ਵੀ ਉਹਦੇ ਸਟੰਟ ਪੈਣ ਵਾਲਾ ਹੋ ਜਾਣਾ ਜੇ ਇਸ ਹਿਸਾਬ ਨਾਲ ਭੱਜਣ ਡਿਆ। ਵੀ ਇੱਥੇ ਤੱਕ ਲੋਕ ਗਿਰ ਚੁੱਕੇ ਆ। ਇਹਨਾਂ ਨੂੰ ਇਹ ਨਹੀਂ, ਜਿੱਤ ਉਹ ਆ ਜੇ ਤੁਸੀਂ ਲੋਕਾਂ ਦੇ ਦਿਲਾਂ 'ਚ ਜਿੱਤਦੇ। ਅੱਜ ਤੁਸੀਂ ਧੱਕੇਸ਼ਾਹੀ ਨਾਲ ਜਿੱਤ ਜਾਓਗੇ, ਪਰ ਉਹ ਲੋਕਾਂ ਦੇ ਦਿਲਾਂ 'ਚ ਨਹੀਂ, ਤੁਸੀਂ 5 ਸਾਲ ਰਾਜ ਕਰ ਜਾਓਗੇ, ਕੁਝ ਵੀ ਕਰ ਜਾਓਗੇ, ਆਪਣਾ ਜ਼ੋਰ ਜਮਾ ਜਾਓਗੇ, ਉਹ ਲੋਕਾਂ ਨੇ ਤੁਹਾਨੂੰ ਗਾਲਾਂ ਹੀ ਕੱਢਣੀਆਂ ਅੰਦਰੋਂ। ਕਿਉਂਕਿ ਜਿੱਤ ਉਹ ਆ ਜੇ ਤੁਸੀਂ ਆਪਣੇ ਮੈਦਾਨ ਦੇ ਵਿੱਚ ਆ ਕੇ ਸਾਫ਼ ਸੁਥਰੀ ਜਿਹੜੀ ਖੇਡ ਆ ਖੇਡੋ, ਫੇਰ ਪਤਾ ਲੱਗਦਾ ਵੀ ਹਾਂ ਵੀ ਇਹ ਵਾਕਈ ਅਸਲ ਹੱਕਦਾਰ ਸੀਗਾ। ਹੁਣ ਜਿਹੜਾ ਇਦਾਂ ਦਾ ਤਾਂ ਚਲੋ ਸਾਡੇ ਜਲੰਧਰ ਪੁਲਿਸ ਨੂੰ ਮੈਂ ਬਹੁਤ ਧੰਨਵਾਦ ਵੀ ਕਰਦਾ ਉਹਨਾਂ ਦਾ। ਜਲੰਧਰ ਦੇ ਵਿੱਚ ਬਹੁਤ ਸ਼ਾਂਤੀਪੂਰਵਕ ਸਾਰਾ ਹੋਇਆ, ਕੋਈ ਇਦਾਂ ਦੀ ਕੋਈ ਵਾਰਦਾਤ ਨਹੀਂ ਹੋਈ। ਸਾਰੇ ਅਕਾਲੀ, ਕਾਂਗਰਸੀਏ, ਆਮ ਆਦਮੀ ਪਾਰਟੀ ਵਾਲੇ ਸਾਰੇ ਇੱਕ ਦੂਜੇ ਨਾਲ ਮਿਲ ਕੇ ਇੱਕ ਦੂਜੇ ਨੂੰ ਮਿਲਦੇ ਰਹੇ, ਪੇਪਰ ਜਮ੍ਹਾਂ ਕਰਾਏ, ਤਾਂ ਵਧੀਆ ਗੱਲ ਵੀ ਲੱਗੀ, ਚੰਗਾ ਵੀ ਲੱਗਾ। ਤੇ ਮੈਂ ਸਰਕਾਰਾਂ ਜਿਹੜੀਆਂ ਮਰਜ਼ੀ, ਪਰ ਮੈਂ ਉਹ ਚੀਜ਼ ਦਾ ਜਿਹੜੀ ਚੰਗੀ ਚੀਜ਼ ਆ ਮੈਂ ਦੱਸਦਾ ਵੀ ਆ ਵੀ ਮੈਂ ਪਹਿਲਾਂ ਵੀ ਇੰਟਰਵਿਊ 'ਚ ਜਲੰਧਰ ਪੁਲਿਸ ਦਾ ਧੰਨਵਾਦ ਕੀਤਾ, ਕਿਉਂਕਿ ਬਹੁਤ ਸ਼ਾਂਤੀਪੂਰਵਕ ਵਧੀਆ ਕੰਮ ਹੋਇਆ, ਕਿਸੇ ਦਾ ਪੇਪਰ ਨਹੀਂ ਪਾੜਿਆ ਗਿਆ, ਕਿਸੇ ਦਾ ਧੱਕਾ ਨਹੀਂ ਕਿਸੇ ਨਾਲ ਹੋਇਆ। ਸੋ ਇਹ ਇਦਾਂ ਚਾਹੀਦਾ, ਸਾਰੇ ਥਾਂ ਇਹ ਚੀਜ਼ ਚਾਹੀਦੀ।
ਠੀਕ ਹੈ, ਤੇ ਹੁਣ ਥੋੜੀ ਬਹੁਤ ਅਸੀਂ ਤੁਹਾਡੀ ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਚੋਣ ਪ੍ਰਚਾਰ ਲਈ ਜਦ ਤੁਸੀਂ ਡੋਰ ਟੂ ਡੋਰ ਕੈਂਪੇਨ ਕਰਦੇ ਹੋ ਤੇ ਉਸ ਵੇਲੇ ਲੋਕਾਂ ਦਾ ਕਿੰਨਾ ਕੁ ਸਾਥ ਮਿਲਦਾ?
ਲੋਕਾਂ ਦਾ ਇੰਨਾ ਕੁ ਸਾਥ ਮਿਲ ਰਿਹਾ ਨਾ ਜੀ ਵੀ ਛੱਡੋ ਹੀ ਗੱਲਾਂ ਦੇ। ਲੋਕੀ ਆਪਣੇ ਬੰਦੇ ਜਿਹੜੇ ਜਾਂਦੇ ਆ ਨਾ, ਟੀਮ ਜਾਂਦੀ ਆ ਘਰਾਂ ਤੇ ਪੋਸਟਰ ਲਾਉਣ, ਉਹ ਮੈਂ ਸਮਝਦੇ ਉਹਨਾਂ ਨੂੰ ਗੁੱਸੇ, ਮੈਂ ਕਿਹਾ ਯਾਰ ਮੈਂ ਦੇਖੇ ਤੁਸੀਂ ਤਾਂ ਵੀ ਬਿਲਕੁਲ ਹੀ ਨਾਲ ਨਾਲ ਜੋੜ ਕੇ ਇਦਾਂ ਪੋਸਟਰ ਲਾਏ ਆ ਵੀ ਤੁਸੀਂ ਉਹ ਛਪਾਈ ਜਾਂਦੇ ਵੀ ਉਹ ਮੈਨੂੰ ਜਿਹਨਾਂ ਤੋਂ ਛਪਾਈ ਦੇ ਉਹ ਕਹਿੰਦੇ ਜੀ ਇੰਨੇ 'ਚ ਤਾਂ ਪੂਰਾ ਜ਼ਿਲ੍ਹਾ ਨਿਕਲ ਜਾਂਦਾ, ਤੁਸੀਂ ਹੋਰ ਬਣਾਉਣ ਨੂੰ ਗਏ ਜਿਹਨੇ ਦਿੱਤੇ ਸੀ। ਤੇ ਉਹ ਬੰਦੇ ਕਹਿੰਦੇ ਭਾਜੀ ਅਸੀਂ ਕੀ ਕਰੀਏ, ਲੋਕੀ ਕਹਿ ਕਹਿ ਕੇ ਆਪਣੇ ਘਰਾਂ ਤੇ ਲਵਾਉਂਦੇ ਵੀ Avtar Nijjar ਦੀ ਸਾਡੇ ਫੋਟੋ ਲੱਗਣੀ ਚਾਹੀਦੀ ਸਾਡੇ ਘਰ ਮੂਹਰੇ। ਇਦੋਂ ਜ਼ਿਆਦਾ ਪਿਆਰ ਮੈਂ ਦੱਸ ਨਹੀਂ ਸਕਦਾ ਵੀ ਇੰਨਾ ਮਾਣ ਦਿੰਦੇ ਆ ਨਾ ਲੋਕ। ਸੋ ਪਰਮਾਤਮਾ ਬੈਠਾ ਆ ਜੀ, ਹੁਣ ਉਹ ਹੀ ਕਰੂਗਾ ਸਭ ਕੁਝ।
ਤੇ ਤੁਹਾਡੀ ਸੁਖਬੀਰ ਬਾਦਲ ਸਾਹਿਬ ਹੁਣਾਂ ਦੇ ਨਾਲ ਮੁਲਾਕਾਤ ਪਹਿਲੀ ਵਾਰ ਕਦ ਹੋਈ ਸੀ?
ਪਹਿਲੀ ਵਾਰ ਜੀ ਜਦੋਂ ਤਕਰੀਬਨ 4 ਸਾਲ ਪਹਿਲਾਂ ਹੋਈ ਸੀ, ਉਦੋਂ ਬੇਅਦਬੀ ਦਾ ਚੱਲਦਾ ਸੀਗਾ, ਅਸੀਂ ਸਾਰੇ ਸੋਸ਼ਲ ਮੀਡੀਆ ਵਾਲੇ ਇਕੱਠੇ ਹੋਏ ਸੀ ਸਾਰਿਆਂ ਨੇ, ਤੇ ਬਾਦਲ ਸਾਹਿਬ ਨਾਲ ਤਾਜ ਹੋਟਲ 'ਚ ਮੀਟਿੰਗ ਰੱਖੀ ਸੀ। ਤੇ ਉੱਥੇ ਵੀ ਅਸੀਂ ਇਹੀ ਸਵਾਲ ਜਵਾਬ ਕੀਤੇ ਸੀਗੇ ਵੀ ਜੋ ਬੇਅਦਬੀ ਦੇ ਸੀ। ਸੋ ਬਾਦਲ ਸਾਹਿਬ ਨੇ ਬੜਾ ਕਲੀਅਰ ਕੀਤਾ ਸੀ ਕਿ ਉਦੋਂ ਵੀ ਉਹਨਾਂ ਨੇ ਕਿਹਾ ਸੀ ਵੀ ਕੋਈ ਵੀ ਸਰਪੰਚ ਤੋਂ ਲੈ ਕੇ ਕੋਈ ਵੀ ਬੰਦਾ ਕੋਈ ਫੈਮਿਲੀ ਦੇ ਵਿੱਚ ਮੋਢੀ ਹੋਵੇ ਨਾ ਜਿਹੜਾ ਘਰ ਦਾ, ਉਹ ਕਦੀ ਨਹੀਂ ਚਾਹੂਗਾ ਕਿ ਮੇਰਾ ਘਰ ਖਰਾਬ ਹੋ ਜਾਵੇ ਤੇ ਮੈਨੂੰ ਬਦਨਾਮੀ ਹੋਵੇ। ਉਹਨਾਂ ਨੇ ਉਸ ਟਾਈਮ ਵੀ ਇੱਕ ਗੱਲ ਕਹੀ ਸੀ ਵੀ ਜੇ ਕਿਤੇ ਕੋਈ ਮੇਰੀ ਗਲਤੀ ਨਿਕਲ ਜਾਵੇ ਤਾਂ ਮੈਂ ਆਪਣਾ ਸਿਰ ਕਲਮ ਕਰਾਉਣ ਨੂੰ ਤਿਆਰ ਹਾਂ। ਇੰਨੀ ਗੱਲ ਜ਼ਰੂਰ ਉਹਨਾਂ ਨੇ ਕਹੀ ਸੀ ਵੀ ਗਲਤੀ ਸਾਡੀ ਇਹ ਹੈ ਵੀ ਸਾਡੀ ਸਰਕਾਰ ਦੇ ਦੌਰਾਨ ਇਹ ਚੀਜ਼ਾਂ ਹੋਈਆਂ ਤੇ ਸਾਡੇ ਕੋਲ ਟਾਈਮ ਥੋੜਾ ਸੀ, ਸਾਡੇ ਕੋਲ ਬੰਦੇ ਨਹੀਂ ਫੜੇ ਗਏ। ਕਿਉਂਕਿ ਉਹ ਇਹ ਗਲਤੀ ਜਿਹੜੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਮੂਹਰੇ ਵੀ ਅੱਗੇ ਕਬੂਲ ਕੀਤੀ ਆ। ਸੋ ਇਹ ਲੋਕਾਂ ਦੇ ਦਿਲਾਂ 'ਚ ਇਹ ਭਰਦੇ ਆ ਵੀ ਇਹਨਾਂ ਨੇ ਕਬੂਲ ਕੀਤੀ, ਇਹਨਾਂ ਨੇ ਕੀਤੀ ਹੈ। ਪਰ ਉਹ ਬੰਦੇ ਜਿੰਨੇ ਫੜ ਹੋਏ ਆ ਤੁਸੀਂ ਦੇਖ ਲਓ ਮਲੇਰਕੋਟਲੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਫੜ ਹੋਣ ਡੇ, ਉਹ ਲੋਕਾਂ ਦੇ ਦਿਮਾਗ 'ਚ ਹੀ ਨਹੀਂ ਆਉਣ ਡਿਆ ਵੀ ਬੇਅਦਬੀਆਂ ਵਾਲੇ ਬੰਦੇ ਆਮ ਆਦਮੀ ਪਾਰਟੀ ਦੇ ਫੜ ਹੋ ਰਹੇ ਆ। ਅਸੀਂ ਫੇਰ ਉਹੀ ਗੱਲਾਂ ਨੂੰ ਵੀ ਲੈ ਕੇ ਬੈਠੇ ਆ ਵੀ ਥੋੜਾ ਸੱਚਾਈ ਵੱਲ ਲੋਕ ਜਾਣ ਨੂੰ ਤਿਆਰ ਨਹੀਂ ਸੀ। ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਹੁਣ ਲੋਕਾਂ ਨੇ ਦੇਖ ਲਿਆ, ਕਿਉਂਕਿ ਕਾਂਗਰਸ ਨੇ ਪੂਰਾ ਜ਼ੋਰ ਲਾਇਆ, ਜੇ ਉਹ ਗੁਨਾਹਗਾਰ ਹੁੰਦੇ ਤੇ ਸਾਹਮਣੇ ਆ ਜਾਣਾ ਸੀ।
ਹੂੰ ਹੂੰ
ਫੇਰ ਆਮ ਆਦਮੀ ਪਾਰਟੀ ਨੇ ਹੁਣ ਦੇਖ ਲਓ 4 ਸਾਲ ਲੰਘ ਗਏ, ਪੂਰਾ ਜ਼ੋਰ ਲਾ ਲਿਆ, ਆਪਣੇ ਸਾਹਮਣੇ ਆ।
ਹੂੰ
ਹੁਣ ਲੋਕੀ ਸਮਝ ਗਏ ਵੀ ਇਹਨਾਂ ਦੀਆਂ ਆਪਣੀਆਂ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਹੋਂਦ ਚ ਆਈ ਹੈ ਨਾ, ਇਹ ਆਪਣੇ ਲੋਕਾਂ ਨੂੰ ਸਮਝਣਾ ਚਾਹੀਦਾ, ਉਦੋਂ ਤਾਂ ਹੀ ਇਹ ਚੀਜ਼ਾਂ ਸ਼ੁਰੂ ਹੋਈਆਂ, ਉਦੋਂ ਪਹਿਲਾਂ ਕਦੀ ਬੇਅਦਬੀ ਦਾ ਕਦੀ ਸੁਣਿਆ ਵੀ ਨਹੀਂ ਸੀ।
ਹੂੰ
ਸੋ ਇਹ ਉਦੋਂ ਤੋਂ ਇਹ ਸਰਕਾਰ ਨੂੰ ਢਾਹ ਲਾਉਣ ਨੂੰ ਇਹਨਾਂ ਨੂੰ ਪਤਾ ਸੀ ਕਿ ਇਹ ਖੇਤਰੀ ਪਾਰਟੀ ਆ, ਕਿਸ ਤਰੀਕੇ ਨਾਲ ਇਹਨੂੰ ਥੱਲੇ ਲਾਉਣਾ। ਇਹ
ਕਿਤੇ ਨਾ ਕਿਤੇ ਕਾਮਯਾਬ ਵੀ ਜ਼ਰੂਰ ਹੋਏ ਨੇ ਕਿ ਹੂੰ
ਕਾਮਯਾਬ ਹੋਏ, ਪੂਰੇ ਕਾਮਯਾਬ ਹੋਏ ਜੀ, ਥੋੜੇ ਨਹੀਂ ਪੂਰੇ ਹੋਏ। ਇਹਨਾਂ ਨੇ ਬਿਲਕੁਲ ਜ਼ੀਰੋ ਕਰਤੀ ਪਾਰਟੀ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਆਪਣੇ ਜਿਹੜੇ ਕੰਮਾਂ ਤੇ ਉਹ ਚੱਲਦੇ ਰਹੇ। ਉਹਨਾਂ ਨੇ ਕਿਹਾ, ਉਹ ਪਹਿਲਾਂ ਵੀ ਇਹੀ ਕਹਿੰਦੇ ਸੀ ਵੀ ਜਦੋਂ ਸਾਡੀ ਜੇ ਕਿਤੇ ਗਲਤੀ ਹੋਈ ਸਾਨੂੰ ਜੋ ਸਜ਼ਾ ਮਿਲੂ ਅਸੀਂ ਮਨਜ਼ੂਰ ਹੈ। ਸੋ ਜਿਹੜੀਆਂ ਉਹਨਾਂ ਨੇ ਉਹਨਾਂ ਦੀ ਸਰਕਾਰ ਦੌਰਾਨ ਗਲਤੀਆਂ ਹੋਈਆਂ, ਉਹਨਾਂ ਨੇ ਮੰਨੀ ਗਲਤੀ ਵੀ ਇਹ ਸਾਡੀ ਸਰਕਾਰ ਦੌਰਾਨ ਹੋਈਆਂ, ਤੇ ਉਹਦਾ ਨਤੀਜਾ ਆਪਾਂ ਦੇਖ ਹੀ ਲਿਆ ਹੁਣ ਇਹਨਾਂ ਦਾ ਕੀ ਹਾਲ ਹੋ ਗਿਆ।
ਹੂੰ
ਸੋ ਸਾਰੇ ਲੋਕ ਡਟ ਕੇ ਹੁਣ ਸਾਥ ਦੇਣ ਡਏ ਆ, ਖੁੱਲ੍ਹ ਕੇ ਤੁਰੇ ਆ, ਕਿਉਂਕਿ ਇਹ ਖੇਤਰੀ ਪਾਰਟੀ, ਜੇ ਆਪਣੀ ਪੰਜਾਬ ਦੀ ਪਾਰਟੀ ਖਤਮ ਹੋ ਗਈ ਹੈ ਨਾ, ਸੋ ਆਪਾਂ ਦਿੱਲੀ ਵਾਲਿਆਂ ਦੇ ਗੁਲਾਮ ਹੋ ਗਏ।
ਹੂੰ
ਕਿਉਂਕਿ ਇਹ ਸਰਕਾਰਾਂ ਜਿਹੜੀਆਂ ਕਾਂਗਰਸ ਲਾ ਲਓ ਜਾਂ ਆਮ ਆਦਮੀ ਪਾਰਟੀ ਲਾ ਲਓ, ਇਹ ਆਪਾਂ ਨੂੰ ਚਾਹੁੰਦੇ ਆ ਕਿ ਅਸੀਂ ਦਿੱਲੀ ਵਾਲਿਆਂ ਦੇ ਗੁਲਾਮ ਹੋਈਏ। ਸੋ ਜਿਹੜੇ ਆਪਣੀ ਪਾਰਟੀ ਆ, ਜੇ ਪੰਜਾਬ ਦੀ ਖੇਤਰੀ ਪਾਰਟੀ ਆ, ਜੇ ਆਪਾਂ ਇਹਨੂੰ ਮਜ਼ਬੂਤ ਕਰਦੇ ਹਾਂ, ਹੁਣ ਤੁਸੀਂ ਹੜ੍ਹਾਂ 'ਚ ਦੇਖ ਲਓ, ਹੜ੍ਹਾਂ ਦੇ ਵਿੱਚ ਸਾਡੇ ਨਾਲ ਦਿੱਲੀ ਵਾਲਾ ਤਾਂ ਨਹੀਂ ਕੋਈ ਖੜਿਆ ਕੋਈ, ਜੇ ਮੌਜੂਦਾ ਸਰਕਾਰ ਤੱਕ ਨਹੀਂ ਖੜੀ, ਕੋਈ ਨਹੀਂ ਖੜੇ ਨਾ।
ਹੂੰ ਜੀ। ਹੂੰ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰੋੜਾਂ ਰੁਪਈਆ ਵੰਡ ਦਿੱਤਾ, ਦਿਹਾੜੀ ਦਾ ਕਰੋੜ ਕਰੋੜ ਰੁਪਈਆ ਵੰਡਦੇ ਰਹੇ ਆ ਉਹ।
ਹੂੰ
ਤਕਰੀਬਨ ਹਜੇ ਤੱਕ ਵੀ ਮੈਂ ਤੁਹਾਨੂੰ ਹਜੇ ਵੀ ਦਿਖਾ ਸਕਦਾ ਉਹਨਾਂ ਦੀ ਸੇਵਾ ਚੱਲਣ ਡਈ ਆ, ਜਿੱਥੇ ਆਪਣੇ ਕਣਕ ਦੇ ਬੀਜ, ਕਣਕਾਂ ਬੀਜ ਹੋਣ ਡਈਆਂ, ਪੱਧਰ ਹਜੇ ਤੱਕ ਚੱਲਣ ਡਈਆਂ।
ਹੂੰ
ਸੋ ਇਹ ਚੀਜ਼ ਇਹਨਾਂ ਨੇ ਤਾਂ ਕੀਤੀ ਕਿਸੇ ਨੇ।
ਜੀ।
ਇਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਚਾਹੀਦਾ ਕਿ ਆਪਣੀ ਖੇਤਰੀ ਪਾਰਟੀ ਨੂੰ ਹੁਣ ਆਪਣੇ ਕੋਲ ਟਾਈਮ ਆ, ਜੇ ਆਪਾਂ ਮਜ਼ਬੂਤ ਕਰ ਲਾਂਗੇ ਤੇ ਆਪਾਂ ਆਉਣ ਵਾਲੇ ਜਿਹੜੇ 5 ਸਾਲ ਆ ਨਾ, ਤਕਰੀਬਨ ਸੁਖਬੀਰ ਬਾਦਲ ਜੀ ਨੇ ਇਹ ਵੀ ਗੱਲ ਕਹੀ ਸੀ ਕਿ ਜੇ ਆਪਣੀ ਜਦੋਂ ਸਰਕਾਰ ਆ ਗਈ ਹੈ ਨਾ, 6 ਮਹੀਨਿਆਂ ਦੇ ਵਿੱਚ ਲੋਕ ਮੂੰਹੋਂ ਬੋਲ ਕੇ ਦੱਸਣਗੇ ਵੀ ਅਸੀਂ ਸਹੀ ਫੈਸਲਾ ਲੈ ਲਿਆ। ਸੋ ਇਹ ਆਪਾਂ ਨੂੰ ਹੁਣ ਰਲ ਮਿਲ ਕੇ ਚਾਹੀਦਾ ਕਿ ਹੁਣ ਆਪਾਂ ਗਲਤੀ ਨਾ ਕਰੀਏ, ਕਿਉਂਕਿ ਆਪਾਂ ਨੂੰ ਇਹ ਵੀ ਪਤਾ ਆ ਸਾਰਿਆਂ ਨੂੰ ਕਿ ਉਹ ਜੋ ਕਹਿੰਦੇ ਆ ਉਹ ਕਰਦੇ ਆ, ਕਿ ਉਹਨਾਂ ਨੇ ਕਰ ਵੀ ਦੇਣਾ ਆ, ਇਹ ਸਾਨੂੰ ਯਕੀਨ ਆ।
ਜੀ। ਤੇ ਇੱਕ ਨਾ ਸੋਸ਼ਲ ਮੀਡੀਆ ਤੇ ਤੁਸੀਂ ਵੀ ਇਹ ਚੀਜ਼ਾਂ ਵੇਖੀਆਂ ਹੋਣਗੀਆਂ ਕਿ ਤੁਸੀਂ ਬਹੁਤ ਐਕਟਿਵ ਹੋ ਸੋਸ਼ਲ ਮੀਡੀਆ ਤੇ, ਤੇ ਲੋਕ ਨਾ ਮਜ਼ਾਕ ਮਜ਼ਾਕ ਦੇ ਵਿੱਚ ਕਮੈਂਟ ਵੀ ਕਰਦੇ ਨੇ ਕਿ ਹੁਣ ਅਕਾਲੀ ਦਲ ਦੀ ਜੋ ਸਰਕਾਰ ਹੈ ਉਹ ਪੰਜਾਬ 'ਚ ਨਹੀਂ ਬਣ ਸਕਦੀ। ਇੱਕ ਇਦਾਂ ਹੁੰਦਾ ਹੈ ਕਿ ਡਾਇਨਾਸੌਰ ਵਾਪਸ ਆ ਜੂਗੇ, ਪਰ ਜਿਹੜੀ ਸਰਕਾਰ ਹੈ ਉਹ ਅਕਾਲੀ ਦਲ ਦੀ ਨਹੀਂ ਹੁਣ ਬਣ ਸਕਦੀ।
ਮੈਂ ਕਿਹਾ ਜੀ ਹੁਣ ਅਕਾਲੀ ਤਾਂ ਆ ਗਏ ਆ, ਇਹ ਜੇ ਡਾਇਨਾਸੌਰ ਆ ਗਏ ਇਹਨਾਂ ਨੇ ਭੱਜਣਾ ਆ ਮੁੜ ਕੇ।
ਹਾਂ।
ਅਕਾਲੀ ਆ ਗਏ ਆ, ਅਕਾਲੀਆਂ ਦੀ ਤਾਂ ਹਨੇਰੀ ਆ ਗਈ ਆ।
ਇਹ ਤੁਸੀਂ ਹੁਣ ਬਸ ਦੇਖੀ ਚੱਲੋ, ਥੋੜੇ ਦਿਨਾਂ 'ਚ ਰਿਜ਼ਲਟ ਆ ਜਾਣਾ। ਹੁਣ ਸਾਰੇ ਪਾਸੇ ਹੁਣ ਹੀ ਤੁਸੀਂ ਦੇਖ ਲਓ, ਮੋਬਾਈਲ ਖੋਲ ਕੇ ਦੇਖ ਲਓ, ਕਿਤੇ ਦੇਖ ਲਓ, ਅਕਾਲੀ ਅਕਾਲੀ ਹੋਈ ਪਈ, ਕਿਉਂਕਿ ਲੋਕ ਦਿਲੋਂ ਤੁਰੇ ਆ।
ਹੂੰ
ਲੋਕਾਂ ਨੂੰ ਇਹ ਨੌਜਵਾਨ ਬਹੁਤ ਨਾਲ ਜੁੜੇ, ਨੌਜਵਾਨਾਂ ਨੇ ਆਪਣੇ ਘਰਦਿਆਂ ਨੂੰ ਵੀ ਸਮਝਾਇਆ ਵੀ ਨਹੀਂ, ਕਿਉਂਕਿ ਪਿਛਲੀ ਇਹਨਾਂ ਨੇ ਲਾਰੇ ਹੀ ਇਦਾਂ ਦੇ ਲਾਏ ਸੀ, ਕੈਪਟਨ ਨੇ ਨੌਕਰੀਆਂ ਦੇ ਲਾਤੇ ਘਰ ਘਰ।
ਹੂੰ ਹੂੰ
ਉਸ ਟਾਈਮ ਵੀ ਬਾਦਲ ਸਾਹਿਬ ਨੇ ਕਿਹਾ ਸੀ, ਉਹਨਾਂ ਨੂੰ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਸੀ ਕਿ ਤੁਸੀਂ ਇਹ ਨੌਕਰੀ ਦਾ ਤੁਸੀਂ ਵੀ ਲਾਰਾ ਲਾ ਸਕਦੇ ਸੀ।
ਹੂੰ
ਉਹ ਕਹਿੰਦੇ ਇਹ ਕੰਮ ਹੋ ਹੀ ਨਹੀਂ ਸਕਦਾ, ਮੈਂ ਕਹਿਣਾ ਹੀ ਨਹੀਂ। ਤੇ ਹਜ਼ਾਰ ਹਜ਼ਾਰ ਰੁਪਈਏ ਦਾ ਵੀ ਗਿਆ, ਉਹ ਕਹਿੰਦੇ ਇਹ ਵੀ ਨਹੀਂ ਹੋ ਸਕਦਾ।
ਹਾਂ
ਵੀ ਜਿਹੜਾ ਕੰਮ ਨਹੀਂ ਹੋ ਸਕਦਾ ਉਹ ਮੈਂ ਨਹੀਂ ਕਹਿਣਾ, ਤੇ ਜਿਹੜਾ ਕੰਮ ਮੈਂ ਕਰ ਸਕਦਾ ਉਹ ਮੈਂ ਕਰਕੇ ਦਿਖਾਊਂਗਾ।
ਜੀ
ਸੋ ਉਹਨਾਂ ਨੇ ਬੰਬ ਸਿੱਟਣ ਵਾਲੀਆਂ ਸੜਕਾਂ ਕਿਹਾ ਸੀ, ਤੇ ਉਹ ਵੀ ਦੇਖ ਲਓ, ਉਹ ਕਿੰਨੇ ਚਿਰ ਦੀਆਂ ਸੜਕਾਂ ਬਣੀਆਂ ਹੋਈਆਂ, ਹਜੇ ਤੱਕ ਬੰਦੇ ਨੱਚਦੇ ਹੀ ਜਾਂਦੇ ਸੜਕਾਂ ਤੇ।
ਜੀ।
ਤੇ ਇਹਨਾਂ ਦੀਆਂ ਸੜਕਾਂ ਬਣੀਆਂ ਵਿੱਚ ਮੋਥਾ ਹਰਾ ਹੋ ਗਿਆ, ਘਾਹ ਹਰਾ ਹੋ ਗਿਆ, ਹਜੇ ਹੁਣ ਬਣੀਆਂ ਤਾਂ ਵੋਟਾਂ ਤੋਂ ਪਹਿਲਾਂ ਟੁੱਟ ਜਾਣੀਆਂ, ਦੇਖ ਲਿਓ, ਰਿਜ਼ਲਟ ਵੀ ਤੁਹਾਡੇ ਸਾਹਮਣੇ ਆ ਜਾਣਾ ਉਹ।
ਤੇ ਇੱਕ ਤੁਸੀਂ ਜਿਵੇਂ ਹੁਣ ਆਪਣੀ ਗੱਡੀ ਤੇ ਪੋਸਟਰ ਲਗਾ ਕੇ ਘੁੰਮਦੇ ਹੋ ਅਕਾਲੀ ਦਲ ਦਾ, ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ?
ਬਹੁਤ ਫਖਰ ਮਹਿਸੂਸ ਹੁੰਦਾ ਜੀ।
ਹਾਂ
ਮੈਂ ਤਾਂ ਲੋਕੀ ਆਪਣੇ ਆਪ ਹੀ ਬਣਾ ਕੇ ਨਾ ਉਹ ਪ੍ਰਾਊਡ ਟੂ ਅਕਾਲੀ ਲਿਖ ਕੇ, ਉਹ ਮੈਂ ਉਹ ਵੀ ਸਟਿੱਕਰ ਦੇਖੇ ਕਿ ਜਿੱਥੇ ਇੱਕ ਬੰਨੇ ਮਜੀਠੀਆ ਸਾਹਿਬ ਦੀ ਫੋਟੋ, ਇੱਕ ਬੰਨੇ ਬਾਦਲ ਸਾਹਿਬ ਦੀ ਤੇ ਇੱਕ ਬੰਨੇ ਮੇਰੀ ਫੋਟੋ ਲਾਈ ਹੋਈ, ਉਹ ਮੇਰੇ ਹਲਕੇ ਦੇ ਲੋਕਾਂ ਨੇ ਲਾਈ ਹੋਈ।
ਹੂੰ ਹੂੰ ਅੱਛਾ।
ਮੈਂ ਬੜਾ ਮੇਰਾ ਇੰਨਾ ਮਨ ਖੁਸ਼ ਹੋਇਆ ਨਾ, ਤੇ ਉਹ ਕਹਿੰਦੇ ਭਾਜੀ ਅਸੀਂ ਇੱਧਰ ਆਪਣੇ ਸਾਰੇ ਪਿੰਡਾਂ 'ਚ ਵੀ ਵੰਡੀਆਂ ਆ, ਵੀ ਅਸੀਂ ਲਾਉਣੀਆਂ।
ਹੂੰ।
ਸੋ ਲੋਕ ਆਪਣੇ ਆਪ ਹੀ ਕਰੀ ਜਾਂਦੇ। ਸੋ ਮੈਨੂੰ ਇਹ ਵੀ ਬਹੁਤ ਮਾਣ ਹੈ ਆਪਣੇ ਏਰੀਏ ਤੇ, ਤੇ ਮੈਂ ਵੀ ਜਿੱਥੇ ਕਹਿਣਗੇ ਖੜੂੰਗਾ, ਕਿਉਂਕਿ ਸਾਨੂੰ ਜੇ ਆਪਾਂ ਜਿਹੜੇ ਮੇਰੇ ਸਾਥ ਦੇ ਰਹੇ ਆ ਤਾਂ ਮੈਂ ਉਹਨਾਂ ਦਾ ਖੁੱਲ੍ਹ ਕੇ ਸਾਥ ਦਊਂਗਾ। ਫਿਰ ਮੈਨੂੰ ਤਾਂ ਇਦੋਂ ਪਰੇ ਜਿੰਨਾ ਮੈਨੂੰ ਪਿਆਰ ਮਿਲ ਰਿਹਾ ਤਾਂ ਮੈਂ ਉਹ ਚੀਜ਼ ਦਾ ਮੈਂ ਦੱਸ ਹੀ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਜੀ।
ਇੱਕ ਨਾ ਮੇਰਾ ਇਹ ਸਵਾਲ ਹੈ ਕਿ ਜਿਵੇਂ ਤੁਸੀਂ ਕਾਮੇਡੀ ਰੀਲਸ ਬਣਾਉਂਦੇ ਹੋ ਤੇ ਸਿਆਸਤ ਦੇ ਵਿੱਚ ਥੋੜਾ ਕੁ ਸੀਰੀਅਸ ਰਹਿਣਾ ਪੈਂਦਾ ਹੈ, ਤੇ ਤੁਹਾਡਾ ਉਹ ਕਾਮੇਡੀ ਤੋਂ ਸੀਰੀਅਸ ਵਾਲਾ ਮੋਡ ਕਿਵੇਂ ਔਨ ਹੁੰਦਾ ਹੈ?
ਜੀ ਜੀ। ਉਹ ਮੂਡ ਇਦਾਂ ਜੀ, ਲੋਕੀ ਮੈਂ ਜਦੋਂ ਜਾਂਦਾ ਨਾ, ਸੋ ਲੋਕ ਮੈਨੂੰ ਕਈ ਵਾਰੀ ਕਹਿੰਦੇ ਆ ਵੀ ਯਾਰ ਤੂੰ ਗੱਲਾਂ ਬਹੁਤ ਸਿਆਣੀਆਂ ਕਰਦਾ ਹੈ, ਵੀ ਆਪਣੇ ਪੰਜਾਬ ਬਾਰੇ ਤੂੰ ਕਿੰਨਾ ਵੀ ਸੋਚਦਾ ਜਾਂ ਗੱਲ ਕਰਦਾ ਆ, ਵੀ ਬੜੀ ਡੂੰਘੀ ਗੱਲ, ਪਰ ਨੈੱਟ ਤੇ ਤੂੰ ਹੋਰ ਹਿਸਾਬ ਦਾ ਹੈ।
ਹੂੰ ਹੂੰ
ਉਹ ਲੋਕ ਮੇਰੇ ਵੱਲ ਦੇਖ ਕੇ ਜਾਂਦੇ ਹੱਸਣ ਲੱਗ ਪੈਂਦੇ, ਬਹੁਤ ਪਿਆਰ ਬਹੁਤ ਮਿਲਦਾ।
ਹੂੰ ਹੂੰ ਹੂੰ
ਸੋ ਇਹ ਚੀਜ਼ਾਂ ਚਲੋ ਅਸੀਂ ਜਿਹੜਾ ਸਾਡਾ ਅਸੀਂ ਹਾਸਾ ਮਜ਼ਾਕ ਆ, ਉਹ ਮੈਂ ਹਮੇਸ਼ਾ ਸੋਚਦਾ ਹੁੰਦਾ ਵੀ ਲੋਕ, ਮੈਂ ਅੱਜ ਤੱਕ ਕੋਈ ਸੀਰੀਅਸ ਵੀਡੀਓ ਬਹੁਤ ਘੱਟ ਪਾਈਆਂ, ਉਹ ਵੀ ਜਦੋਂ ਕਦੇ ਜ਼ਿਆਦਾ ਹੀ ਮਨ ਨੂੰ ਦੁੱਖ ਲੱਗੇ ਜਾਂ ਕਿਤੇ ਹਨਾ ਵੀ ਲੱਗੇ, ਮੈਂ ਉਹ ਚੀਜ਼ਾਂ ਪਾਈਆਂ, ਮੈਂ ਨਹੀਂ ਤਾਂ ਕਦੀ ਪਾਉਂਦਾ ਹੀ ਨਹੀਂ, ਕਿਉਂਕਿ ਮੈਨੂੰ ਹੁੰਦਾ ਵੀ ਮੈਨੂੰ ਇੰਨੇ ਲੋਕ ਦੇਖਦੇ ਆ, ਜੇ ਮੈਂ ਇੱਕ ਵੀ ਇਦਾਂ ਪਾਊਂ ਵੀ ਉਹ ਸਾਰੇ ਲੋਕ ਦੁਖੀ ਹੋਣਗੇ ਹਨਾ।
ਹੂੰ ਹੂੰ ਹੂੰ।
ਸੋ ਮੈਂ ਇਸ ਕਰਕੇ ਪਾਉਂਦਾ ਨਹੀਂ। ਮੈਂ ਚਾਹੁੰਦਾ ਹੁੰਦਾ ਵੀ ਜਿੰਨੇ ਵੀ ਲੋਕ ਦੇਖਦੇ ਆ ਵੀ ਜਦੋਂ ਕੋਈ ਹੱਸ ਖੇਡ ਲੈਂਦਾ ਨਾ ਤੇ ਮੈਨੂੰ ਚੰਗਾ ਲੱਗਦਾ, ਵੀ ਬਸ ਵੀ ਖੁਸ਼ ਰੱਖੀਏ ਸਾਰਿਆਂ ਨੂੰ, ਮੇਰੀ ਇਹੀ ਖੁਸ਼ੀ ਹੁੰਦੀ ਹੈ।
ਤੁਹਾਡੀ ਨਾ ਆਪਣੀਆਂ ਹੀ ਵੀਡੀਓਜ਼ ਦੇ ਵਿੱਚੋਂ ਤੁਹਾਡੀ ਪਸੰਦ ਦੀ ਵੀਡੀਓ ਕਿਹੜੀ ਹੈ ਜਿਹੜੀ ਚੱਲੀ ਵੀ ਬਹੁਤ ਹੋਵੇ?
ਮੇਰੀਆਂ ਸਾਰੀਆਂ ਹੀ ਆ ਜੀ, ਹੁਣ ਮੈਨੂੰ ਕੋਈ ਚੇਤੇ ਨਹੀਂ ਆਉਂਦੀ, ਜਿਹੜੀਆਂ ਸਾਰੀਆਂ ਹੀ ਚੱਲਣ ਡਈਆਂ ਹਨਾ।
ਹਾਂ।
ਇੱਕ ਆਪਣੇ ਤਾਇਆ ਜੀ ਨਾਲ ਬਣਾਈ ਸੀ ਜੱਗੇ ਬੌਸ ਵਾਲੀ। ਉਹ ਟਰੈਕਟਰ ਤੇ ਸੀਗੇ ਤੇ ਉਹ ਅਸੀਂ ਕਹਿੰਦੇ ਸੀ ਵੀ, ਮੈਂ ਕਿਹਾ ਵੀ ਤਾਇਆ ਜੀ ਆਪਾਂ ਵੀ ਜੱਗੇ ਬੌਸ ਕੋਲ ਲੈ ਕੇ ਜਾਈਏ ਵੀ ਮੰਜੀ ਠੋਕ ਕੇ ਵਾਵਾਂਗੇ, ਤੇ ਤਾਇਆ ਕਹਿੰਦਾ ਜੱਗੇ ਬੌਸ ਨੇ ਤੈਨੂੰ ਪੀਪੇ 'ਚ ਪਾ ਕੇ ਦੇ ਦੇਣਾ ਤਾਂ ਮੰਜੀ ਆਪਣੀ ਆਪੇ ਠੁੱਕ ਜਾਣੀ। ਤਾਇਆ ਮੈਂ ਕਹਿੰਦਾ ਆਪਾਂ ਵੀ ਜੱਗੇ ਬੌਸ ਤੋਂ ਇੱਕ ਵਾਰੀ ਸੈੱਟ ਕਰਾ ਕੇ ਲਿਆਈਏ।
ਕੀ ਸੈੱਟ ਕਰਾਉਣਾ ਇਹਦਾ?
ਨਹੀਂ, ਐਨ ਦੇਖੀ ਵੀ ਆਪਾਂ ਵੀ ਉਹ ਵੀਡੀਓ ਪਾਇਆ ਕਰਾਂਗੇ, 15 ਹਲਾਂ ਤੇ ਮੰਜੀ ਠੋਕ ਕੇ ਵਾਹੁੰਦਾ ਉਹ ਵਾਲੀ।
ਉਹਨੇ ਤੁਸੀਂ ਬਿਸਕੁਟਾਂ ਦੀ ਪੇਟੀ 'ਚ ਪਾ ਕੇ ਦੇ ਦੇਣਾ, ਮੰਜੀ ਆਪੇ ਠੁੱਕ ਜਾਣੀ ਆ।
ਉਹ ਸਾਡੀ ਬਹੁਤ ਚੱਲੀ ਸੀ, ਮਿਲੀਅਨਾਂ ਹੀ ਚੱਲ ਗਈ। ਇੱਕ ਜੋਗੀ ਵਾਲੀ ਸੀਗੀ, ਉਹ ਆਪਣੇ ਛਪਾਰ ਬਣਾਈ ਸੀ ਤੇ ਉੱਥੇ ਛਪਾਰ ਅਸੀਂ ਮੱਥਾ ਟੇਕਣ ਗਏ ਸੀ, ਬਹੁਤ ਵੱਡੀ ਜਗ੍ਹਾ ਗੁੱਗਾ ਮਾੜੀ ਜੀ ਦੀ, ਤੇ ਉੱਥੇ ਅਸੀਂ ਗਏ ਤੇ ਉੱਥੇ ਸਾਨੂੰ ਜੋਗੀ ਟੱਕਰ ਗਿਆ ਰਸਤੇ ਦੇ ਵਿੱਚ। ਤੇ ਉਹਨਾਂ ਸ਼ੁਗਲ ਮੇਲੇ ਕਰਦਿਆਂ ਦੀ ਇਦਾਂ ਬਣਾ ਲਈ ਵੀ ਇਹ ਤੈਨੂੰ ਸੱਪ ਫੜਾ ਦਈਏ ਤਾਂ ਮੰਨੇਗਾ ਬਾਬਿਆਂ ਨੂੰ। ਉਹ ਬਾਅਦ ਚ ਬਹੁਤ ਬਣੀਆਂ ਉੱਤੇ ਤਾਂ, ਪਰ ਬਹੁਤ ਚੱਲੀ ਸੀ। ਹਾਂਜੀ।
ਠੀਕ ਹੈ ਜੀ, ਅਸੀਂ ਗੱਲਬਾਤ ਕੀਤੀ ਹੈ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਨੇ।
Thank you ਜੀ। Thank you ਜੀ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ ਦੋਸਤਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਐਤਕੀਂ ਨਾ ਆਪਾਂ ਮੌਕਾ ਖਿਜਾਈਏ, ਇਹ ਹੱਥ ਜੋੜ ਕੇ ਬੇਨਤੀ ਆ। ਸੋ ਆਪਾਂ ਹੁਣ ਪੰਜਾਬ ਦਾ ਸੋਚੀਏ, ਪੰਜਾਬ ਦੀ ਖੁਸ਼ਹਾਲੀ ਦਾ ਸੋਚੀਏ। ਮੈਂ ਚਾਹੁੰਦਾ ਕਿ ਉਹੀ ਕਬੱਡੀਆਂ ਪੈਣ, ਟੂਰਨਾਮੈਂਟ ਹੋਣ, ਮੇਲੇ ਲੱਗਣ ਪੰਜਾਬ ਦੇ ਵਿੱਚ। ਸੋ ਜਿਹੜੇ ਆਪਣੇ ਖਿਡਾਰੀ ਵੀਰ ਆ, ਸਾਰੇ ਵਿਦੇਸ਼ਾਂ 'ਚ ਜਾ ਕੇ ਬੈਠੇ ਆ, ਇੱਥੇ ਇੰਨਾ ਗੈਂਗਵਾਰ ਚੱਲ ਪਿਆ, ਗੋਲੀਆਂ ਚੱਲਣ ਡਈਆਂ, ਸੋ ਉਹ ਚੀਜ਼ਾਂ ਸਾਰੀਆਂ ਖਤਮ ਹੋ ਜਾਣ। ਸੋ ਪੰਜਾਬ ਇਦਾਂ ਹੀ ਰੌਣਕਾਂ ਭਰਿਆ ਹੋਵੇ, ਖੁਸ਼ਹਾਲੀ ਹੋਵੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਗੱਲਬਾਤ ਕੀਤੀ ਹੈ ਯੂਟਿਊਬਰ Avtar Nijjar ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਜਿੱਤ ਹਾਸਲ ਹੁੰਦੀ ਹੈ ਤੇ ਉਹ ਪਿੰਡਾਂ ਦੇ ਵਿੱਚ ਸੁਧਾਰ ਕਾਰਜ ਚਲਾਉਣਗੇ, ਪਿੰਡ ਵਾਸੀ ਜਿਹੜੇ ਨੇ ਉਹਨਾਂ ਦੇ ਹਿੱਤ ਦੇ ਕੰਮ ਜਿਹੜੇ ਹੈ ਉਹ ਕੀਤੇ ਜਾਣਗੇ। ਇਹ ਸੀ ਸਾਡੀ ਅੱਜ ਦੀ ਖਾਸ ਗੱਲਬਾਤ ਤੇ ਅਜਿਹੇ ਪ੍ਰੋਗਰਾਮ ਲੈ ਕੇ ਅਸੀਂ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।